ਜੀ।
ਕਈ ਦੇਸ਼ਾਂ ਦਾ ਜਵਾਕ ਜੰਮਣ ਤੇ ਵੀ ਸਬਸਿਡੀ ਦੇ ਰੱਖੀ ਸਰਕਾਰ ਨੇ, ਜਿਹੜੇ ਆਪਣੇ ਹਿੰਦੁਸਤਾਨ 'ਚ ਨਹੀਂ ਹੈਗੀ, ਲੋੜ ਵੀ ਨਹੀਂ ਹੈਗੀ।
ਜੀ ਸਰ, ਅੱਛਾ ਜੀ। ਜੀ।
ਪਰ ਖੇਤੀ ਦੇ ਵਿੱਚ ਮੈਂ ਇਹ ਸਮਝਦਾ ਹੈਗਾ ਵੀ ਗਿਆਨ ਵੰਡਣਾ ਜ਼ਰੂਰੀ ਹੈ, ਸਬਸਿਡੀ ਬਾਅਦ ਦੀ ਗੱਲ ਆ।
ਹਾਂਜੀ ਹਾਂ।
ਤੁਸੀਂ ਵਧਾਈ ਦੇ ਪਾਤਰ ਹੋ ਜਿਹੜੇ ਇਸ ਤਰ੍ਹਾਂ ਦੀ ਖੇਤੀ ਕਰ ਰਹੇ ਹੈਗੇ ਹੋ।
Thank you ਜੀ, ਬਹੁਤ thank you ਤੁਹਾਡਾ।
ਤੇ ਮੈਂ ਚਾਹੁੰਦਾ ਹੈਗਾ ਵੀ ਸਰਕਾਰ ਜੇ ਆਪਣੇ ਦੇਸ਼ ਦੇ ਵਿੱਚ ਇੱਕ ਸੌ ਪੰਜ ਕਰੋੜ ਬੰਦਾ ਫਾਰਮਰ ਆ, ਤਾਂ ਘੱਟੋ ਘੱਟ ਪੰਜ ਕਰੋੜ ਬੰਦਿਆਂ ਨੂੰ ਸਨਮਾਨਿਤ ਕਰਦਿਆ ਕਰੋ। ਤਾਂ ਇਹ ਸਾਇੰਟਿਸਟ ਤੋਂ ਵੀ ਵੱਧ ਰਿਸਕ ਲੈ ਕੇ ਆਪਣੇ ਖੇਤਾਂ ਦੇ ਵਿੱਚ ਜੋਖਮ ਹਟਾ ਕੇ, ਆਪਣੇ ਪੈਰਾਂ ਤੇ ਸੱਪਾਂ ਨੂੰ, ਮੱਛਰਾਂ ਨੂੰ ਲੜਾ ਕੇ ਉਹ ਤਜਰਬੇ ਕਰਦੇ ਹੈਗੇ ਜਿਹੜੇ ਪੂਰੇ ਦੇਸ਼ ਦੇ ਵਿੱਚ ਖਿੱਲਰਨੇ ਚਾਹੀਦੇ ਹੈਗੇ ਆ।
ਹਾਂਜੀ। ਹਾਂਜੀ।
ਰਾਤ ਨੂੰ ਲਾਈਟ ਉੱਡੀ ਹੋਵੇ ਤੇ ਮੱਛਰ ਅੱਗਰੀ ਦਾ ਹੋਵੇ, ਇੱਕ ਰਾਤ ਕੱਢਣੀ ਔਖੀ ਹੋ ਜਾਂਦੀ ਹੈ। ਤੇ ਇਸ ਬਾਗ ਨੇ ਪੰਜ ਸਾਲ ਫਲ ਨਹੀਂ ਦਿੱਤਾ ਹੈਗਾ। ਤਾਂ ਅੱਜ ਬਾਈ ਜੀ ਕਿੰਨੀ ਖੁਸ਼ੀ ਹੁੰਦੀ ਹੈ?
ਬਹੁਤ ਜ਼ਿਆਦਾ ਖੁਸ਼ੀ, ਮੰਨ ਲਓ ਇੰਨੀ ਜ਼ਿਆਦਾ ਖੁਸ਼ੀ ਹੁੰਦੀ ਹੈ ਜੀ ਕਿ ਇੰਨਾ ਜੋ ਅਸੀਂ ਫਰੂਟ ਸੇਲ ਕਰਨ ਵਾਲੇ ਦਿਨ ਹੁੰਦੇ ਹੈ।
ਤੇ ਨਹੀਂ, ਇਹ ਕੱਲਾ ਕੱਲਾ ਬੂਟਾ ਕਮਾਊ ਪੁੱਤ ਇਹਨਾਂ ਦਾ, ਇਹਨਾਂ ਨੇ ਪੁੱਤਾਂ ਵਾਂਗੂ ਪਾਲਿਆ ਹੈਗਾ। ਤੇ ਇਹ ਜਿਹੜੀ ਫਸਲ ਆਉਂਦੀ ਹੈਗੀ ਹੈ, ਇਹ ਵੀ ਕਿਸੇ ਸੋਨੇ ਤੋਂ ਘੱਟ ਨਹੀਂ ਹੁੰਦੀ ਹੈਗੀ। ਤੇ ਆਪਦੀ ਫਸਲ ਨੂੰ ਕੁਆਲਿਟੀ ਨਾਲ ਪੈਦਾ ਕਰਕੇ ਐਟੀਟਿਊਡ ਦੇ ਨਾਲ ਆਪਾਂ ਵੇਚ ਸਕਦੇ ਹੈਗੇ ਆ। ਇਹ ਚੀਜ਼ ਬਾਈ ਵਰਗਿਆਂ ਨੇ ਪ੍ਰੂਫ ਕਰਕੇ ਦਿਖਾਈ ਹੈਗੀ ਹੈ ਕਿ ਕਿਸਾਨ ਭਰਾਵੋ ਸਤਿ ਸ਼੍ਰੀ ਅਕਾਲ, ਤੁਸੀਂ ਮੈਨੂੰ ਲੱਭੋ, ਮੈਂ ਤੁਹਾਡੇ ਸਾਹਮਣੇ ਹੀ ਆ। ਤੇ ਅੱਜ ਦੀ ਵੀਡੀਓ ਬਹੁਤ ਹੀ ਜ਼ਿਆਦਾ ਖਾਸ ਆ। ਆਪਾਂ ਇੱਕ ਮਿਹਨਤੀ ਕਿਸਾਨ ਦੇ ਖੇਤ ਵਿੱਚ ਖੜ੍ਹੇ ਆ, Rajasthan ਵਿੱਚ ਖੜ੍ਹੇ ਆ, ਪਿੰਡ ਲੌਂਗਵਾਲਾ, ਤੇ ਪੀਲੀਆਂ ਖੰਜੂਰਾਂ ਦੇ ਫਾਰਮ ਆ। ਇਹ ਕਿਵੇਂ ਸ਼ੁਰੂ ਹੋਇਆ? ਆਮ ਤੁਸੀਂ ਦੇਖਿਆ ਹੋਣਾ ਕਿੰਨੂ ਦਾ ਬਾਗ ਦੇਖਿਆ ਹੋਣਾ, ਅਮਰੂਦਾਂ ਦਾ ਬਾਗ, ਅਨਾਰਾਂ ਦਾ ਬਾਗ, ਪਪੀਤੇ ਦਾ ਬਾਗ, ਬਹੁਤ ਜਲਦੀ ਫਰੂਟ ਦੇ ਜਾਂਦੇ ਆ। ਉਹਦੀਆਂ ਸਮੱਸਿਆਵਾਂ ਵੀ ਆਮ ਬੰਦੇ ਨੂੰ ਥੋੜ੍ਹੀਆਂ ਥੋੜ੍ਹੀਆਂ ਪਤਾ ਹੁੰਦੀਆਂ, ਤੇ ਵਿਕਣਾ ਤੇ ਖਰੀਦਣਾ ਮਾਰਕੀਟ 'ਚ ਉਹਦਾ ਸੌਖਾ ਹੁੰਦਾ। ਇਹ ਥੋੜ੍ਹੀ ਜਿਹੀ ਭਗਤੀ ਜ਼ਿਆਦਾ ਹਾਰਡ ਆ। ਇਸ ਖੇਤੀ ਨੂੰ ਕਰਨ ਵਾਲੇ ਮਿਹਨਤੀ ਕਿਸਾਨ ਦੇ ਨਾਲ ਤੁਹਾਨੂੰ ਮਿਲਾਵਾਂਗਾ, ਬਾਗ ਦਿਖਾਵਾਂਗਾ, ਪਰ ਤੁਹਾਨੂੰ ਵੀਡੀਓ ਦੇਖਣੀ ਪਊਗੀ। ਇਹ ਵੀਡੀਓ ਕੰਨ ਰਸ ਜਾਂ ਅੱਖ ਰਸ ਵਾਲੀ ਨਹੀਂ ਹੈਗੀ ਹੈ, ਪਰ ਤੁਹਾਡੀ ਆਮਦਨ ਦੇ ਵਿੱਚ ਚੋਖਾ ਵਾਧਾ ਕਰ ਸਕਦੀ ਹੈ। ਆਮਦਨ ਦੀ ਵਿੱਚ ਵਾਧਾ ਕਰਨ ਤੋਂ ਪਹਿਲਾਂ ਜੇ ਜਾਣਕਾਰੀ ਤੁਹਾਡੇ ਕੋਲ ਸਟੀਕ ਨਹੀਂ, ਮੁਕੰਮਲ ਨਹੀਂ, ਸਤਰਕ ਜਾਣਕਾਰੀ ਨਹੀਂ ਹੈਗੀ, ਤਾਂ ਫਿਰ ਤੁਸੀਂ ਘਾਟਾ ਖਾਂਦੇ ਹੋ। ਅੱਜ ਤੁਹਾਨੂੰ ਉਸ ਫਾਰਮਰ ਨਾਲ ਮਿਲਾਉਣਾ ਜਿਹਨੇ ਕਿਤੇ ਘਾਟਾ ਵੀ ਖਾਧਾ ਹੋਊਗਾ, ਕਿਤੇ ਵਾਧਾ ਵੀ, ਕਿਉਂਕਿ ਇਸ ਫਾਰਮ ਤੋਂ ਖਜੂਰ ਬੰਗਲਾਦੇਸ਼ ਵੀ ਜਾਂਦੀ ਹੈ ਤੇ ਕਈ ਸਟੇਟਾਂ ਦੇ ਚੰਗੇ ਵਪਾਰੀ ਇਸ ਨੂੰ ਪਹਿਲ ਦੇ ਆਧਾਰ ਤੇ ਪਸੰਦ ਕਰਕੇ ਲੈਂਦੇ ਹੈਗੇ। ਹੁਣ ਇੱਥੇ ਮਾਲ ਤਿਆਰ ਹੈਗਾ ਤੇ ਆਪਾਂ ਉਸ ਫਾਰਮਰ ਨਾਲ ਵੀ ਤੁਹਾਨੂੰ ਮਿਲਾਉਣੇ ਆ, ਪੂਰੀ ਜਾਣਕਾਰੀ ਤੁਹਾਨੂੰ ਦਿੰਦੇ ਹੈਗੇ ਆ ਤੇ ਸਾਰੀ ਵੀਡੀਓ ਤੁਸੀਂ ਦੇਖਣੀ ਸਮੇਂ 'ਚੋਂ ਸਮਾਂ ਕੱਢ ਕੇ। ਵੀਡੀਓ ਥੋੜ੍ਹੀ ਲੰਬੀ ਹੋ ਸਕਦੀ ਆ, ਪਰ ਲੰਬੀ ਵੀਡੀਓ ਦੇ ਨਾਲ ਮੈਂ ਗਰੰਟੀ ਕਰਦਾ ਕਿ ਤੁਹਾਨੂੰ ਕੁਝ ਸਿੱਖਣ ਦਾ ਮੌਕਾ ਜ਼ਰੂਰ ਮਿਲੂਗਾ। ਕਿਸਾਨ ਸਰਦਾਰ ਸਰਬਜੀਤ ਸਿੰਘ ਢਿੱਲੋਂ, ਉਹਨਾਂ ਦਾ ਇਹ ਫਾਰਮ ਆ ਤੇ ਦੋ ਹਜ਼ਾਰ ਚੌਦਾਂ ਦੇ ਵਿੱਚ ਇਸ ਬਾਗ ਨੂੰ ਲਾਉਣ ਦਾ ਨਿਰਣਾ ਉਹਨਾਂ ਨੇ ਲੈਤਾ ਸੀਗਾ ਤੇ ਅੱਜ ਉਹਦੀ ਆਊਟਪੁੱਟ ਤੁਹਾਡੇ ਸਾਹਮਣੇ ਆ। ਤੁਸੀਂ ਕਲਿੱਪਸ ਵੀ ਦੇਖੋਗੇ ਤੇ ਬਾਈ ਨਾਲ ਆਪਾਂ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਹਿਲਾਂ ਤਾਂ ਵੀਰੇ ਥੋੜ੍ਹਾ ਜਿਹਾ ਆਪਦੇ ਬਾਰੇ ਦੱਸ ਦਿਓ ਵੀ ਇਕੱਲੇ ਇਹ ਬਾਗ ਦੀ ਖੇਤੀ ਹੈ ਕਿ ਹੋਰ ਵੀ ਖੇਤੀ ਹੈਗੀ ਆ?
ਹਾਂਜੀ, ਤੁਹਾਨੂੰ ਬਾਈ ਜੀ ਜੀ ਆਇਆਂ ਨੂੰ, ਬਹੁਤ ਬਹੁਤ ਸਵਾਗਤ ਤੁਹਾਡਾ।
ਠੀਕ ਹੈ ਜੀ।
ਅਤੇ ਆਪਣੇ ਕੋਲੇ ਬਾਈ ਜੀ ਕੁਛ ਖਜੂਰ ਦਾ ਬਾਗ ਹੈ ਜੀ, ਜਿਵੇਂ ਆਪਣੇ Rajasthan ਨਾਲ ਇੱਕ ਮਰਬਾ ਹੋ ਗਿਆ।
ਹਾਂਜੀ,
ਕੁਛ ਸਾਡੇ ਕੋਲੇ ਅਮਰੂਦ ਹੈ ਜੀ, ਪਿੰਕ ਤਾਈਵਾਨ ਔਰ ਹਿਸਾਰ ਸਫੇਦਾ, ਔਰ ਬਾਕੀ ਕੁਛ ਪਾਪੂਲਰ ਲਗਾਏ ਹੈ ਜੀ।
ਠੀਕ, ਓਕੇ ਜੀ, ਠੀਕ ਹੈ ਜੀ।
ਕੁਛ ਪਹਿਲਾਂ ਅਸੀਂ ਚੰਦਨ ਔਰ ਅੰਜੀਰ ਲਗਾਏ ਸੀ, ਉਹ ਥੋੜ੍ਹਾ ਡੈਮੇਜ ਹੋ ਗਿਆ।
ਮਤਲਬ ਤੁਸੀਂ ਕਾਫੀ ਜਗ੍ਹਾ 'ਤੇ ਖੇਤੀ ਦੇ ਵਿੱਚ ਆਪਦੀ ਕਿਸਮਤ ਅਜਮਾਈ ਹੈ।
ਹਾਂ, ਕੁਛ ਕੋਸ਼ਿਸ਼, ਹਾਂਜੀ ਕੋਸ਼ਿਸ਼ ਕਰ ਰਹੇ ਹਾਂ ਜੀ।
ਠੀਕ ਹੈ ਜੀ। ਟੋਟਲ ਖੇਤੀ ਆਪਣੀ ਕਿੰਨੇ ਕਿੱਲਿਆਂ ਦੀ ਹੈ ਤੇ ਪਿਛੋਕੜ ਪੰਜਾਬ ਤੋਂ ਆ?
ਇੱਥੇ ਸਤਾਸੀ ਕਿੱਲੇ ਹੈ ਜੀ। ਪੰਜਾਬ ਤੋਂ ਮੁਕਤਸਰ ਸਾਹਿਬ ਕੋਲੇ ਪਿੰਡ ਭੂੰਦੜ ਹੈ ਜੀ।
ਠੀਕ ਹੈ ਜੀ। ਪੰਜਾਬੀ ਭਾਈਚਾਰਾ ਜਿੱਥੇ ਵੀ ਬੈਠਾ ਹੈਗਾ ਉਹ ਮੰਨਿਆ ਜਾਂਦਾ ਹੈਗਾ ਕਿ ਜ਼ਮੀਨ ਨੂੰ ਭਾਗ ਲਾਉਂਦਾ ਹੈਗਾ, ਭਾਵੇਂ ਯੂਪੀ 'ਚ ਬੈਠਾ, ਗੁਜਰਾਤ 'ਚ ਬੈਠਾ, ਕਿਤੇ ਵੀ ਉਹਨਾਂ ਨੇ ਜ਼ਮੀਨਾਂ ਜਾ ਕੇ ਜੰਗਲ ਵੱਢ ਕੇ ਬਹਾਲ ਕੀਤੀਆਂ, ਟਿੱਬੇ ਪੱਧਰ ਕਰਕੇ ਬਹਾਲ ਕੀਤੀਆਂ।
ਹਾਂਜੀ।
ਤੇ ਜੇਕਰ ਆਪਾਂ ਨੂੰ ਪੱਧਰ ਜ਼ਮੀਨਾਂ ਨੱਕੇ ਵੱਢਵੇਂ ਪਾਣੀ ਕਰਕੇ ਲੱਗਦੀਆਂ ਕਰਤੀਆਂ ਤੇ ਉਹਨਾਂ ਨੂੰ ਸੰਭਾਲਣਾ ਵੀ ਆਪਣਾ ਹੱਕ ਆ। ਉਹਨਾਂ ਨੂੰ ਠੇਕੇ ਦੇ ਕੇ ਆਪਾਂ ਐਨ ਆਰ ਆਈ ਬਣ ਕੇ ਨਾ ਬਾਹਰ ਜਾਈਏ ਜਾਂ ਇੱਧਰ ਐਨ ਆਰ ਆਈ ਬਣ ਕੇ ਨਾ ਆਈਏ। ਬਾਹਰੋਂ ਪੈਸਾ ਕਮਾ ਕੇ ਲਿਆ ਕੇ ਪੰਜਾਬ 'ਚ ਖਰਚ ਲਓ, ਪਰ ਇੱਥੋਂ ਪੈਸਾ ਵੇਚ ਕੇ ਜਾਂ ਜਾਂ ਤਾਂ ਵੇਚ ਕੇ ਤੁਸੀਂ ਪੈਸਾ ਲਾ ਕੇ ਬਾਹਰ ਜਾਂਦੇ ਹੋ ਤਾਂ ਕਦੇ ਨਾ ਕਦੇ ਤੁਸੀਂ ਡੀਮੋਟੀਵੇਟ ਹੁੰਦੇ ਹੋ। ਤਾਂ ਇਹੋ ਜਿਹੀਆਂ ਵੀਡੀਓ ਤੁਹਾਨੂੰ ਮੋਟੀਵੇਟ ਕਰਨਗੀਆਂ ਕਿ ਬਹੁਤ ਕੁਝ ਹੋ ਸਕਦਾ। ਤਾਂ ਜਿਹੜੇ ਏਰੀਏ 'ਚ ਬੈਠੇ ਆ ਇਹ ਗਰਮ ਬੈਲਟ ਹੈ, ਇਸ ਬੈਲਟ ਨੂੰ ਖਜੂਰ ਬਹੁਤ ਜ਼ਿਆਦਾ ਸੂਟ ਕਰਦਾ, ਸਬਸਿਡੀ 'ਤੇ ਵੀ ਲੱਗਦਾ ਹੈਗਾ। ਮੈਂ ਤੁਹਾਨੂੰ ਪਹਿਲਾਂ ਵੀ ਇੱਕ ਵੀਡੀਓ ਸਾਂਝੀ ਕੀਤੀ ਸੀ, ਇਹ ਵੀਡੀਓ ਥੋੜ੍ਹੀ ਲੰਬੀ ਹੋਊਗੀ, ਹੋਊਗੀ ਤਾਂ ਹੋਵੇ, ਪਰ ਇਹਦੇ ਵਿੱਚ ਜਿਹੜੀ ਜਾਣਕਾਰੀ ਬਾਈ ਜੀ ਤੋਂ ਲੈਣ ਦੀ ਮੈਂ ਸਵਾਲਾਂ ਦੇ ਰੂਪ ਵਿੱਚ ਤੁਹਾਨੂੰ ਦੇਵਾਂਗਾ ਜਾਣਕਾਰੀ, ਉਹ ਤੁਹਾਡੇ ਕਿਤੇ ਨਾ ਕਿਤੇ ਮਨ ਦੇ ਉੱਤੇ ਉਹ ਪਰਛਾਵਾਂ ਜ਼ਰੂਰ ਬਣਾਏਗੀ ਵੀ ਕਿ ਤੁਸੀਂ ਬਾਹਰ ਨਹੀਂ ਜਾਣਾ, ਤੁਸੀਂ ਇੱਥੇ ਰਹਿ ਕੇ ਬੜੀ ਮਿਹਨਤ ਕਰਕੇ ਚੰਗੇ ਪੈਸੇ ਕਮਾ ਸਕਦੇ ਹੋ। ਬ੍ਰਦਰ, ਇਹ ਖਜੂਰਾਂ ਦੀ ਖੇਤੀ ਦਾ ਨਿਰਣੈ ਤੁਹਾਨੂੰ ਕਿੱਥੋਂ ਲੈਣ ਦਾ ਮੌਕਾ ਮਿਲਿਆ?
ਦੇਖੋ ਜੀ, ਇਸ ਜ਼ਮੀਨ 'ਚ ਸਾਡਾ ਕਿੰਨੂ ਲਾਉਣ ਦਾ ਪ੍ਰੋਗਰਾਮ ਸੀਗਾ ਜੀ।
ਹੂੰ,
ਫਿਰ ਸਾਡੇ ਕੋਈ ਸਾਥੀ ਸੀਗੇ ਜੀ, ਉਹਨਾਂ ਨੇ ਸਾਨੂੰ ਸਲਾਹ ਦਿੱਤੀ, ਉਹਨਾਂ ਦਾ ਅਨੂਪਗੜ੍ਹ ਕੋਲੇ ਬਾਗ ਲੱਗਿਆ ਹੋਇਆ ਜੀ, ਅਤੇ ਕੀ ਤੁਸੀਂ ਖਜੂਰ ਲਗਾ ਕੇ ਅਤੇ ਇਹਨੂੰ ਅਜਮਾ ਕੇ ਦੇਖੋ ਜੀ।
ਠੀਕ ਹੈ ਜੀ। ਹੂੰ
ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ, ਕੋਈ ਵੀ ਇਹਦੇ ਬਾਰੇ ਇਹਦੇ ਟੈਸਟ ਦਾ ਵੀ ਪਤਾ ਨਹੀਂ ਸੀਗਾ ਜੀ। ਤਾਂ ਫਿਰ ਅਸੀਂ ਖਜੂਰ ਦਾ ਪ੍ਰੋਗਰਾਮ ਬਣਾਇਆ ਜੀ, ਅਤੇ ਇਹ ਜਿਹੜਾ ਬਾਗਬਾਨੀ ਮਹਿਕਮਾ ਹੈਗਾ ਆਪਣਾ, ਉਹਦੇ ਨਾਲ ਅਸੀਂ ਰਾਬਤਾ ਕਾਇਮ ਕੀਤਾ, ਅਤੇ ਉਦੋਂ ਸਮਝ ਲਓ ਤੁਸੀਂ ਨੱਬੇ ਪਰਸੈਂਟ ਸਬਸਿਡੀ ਸੀ ਜਦੋਂ ਆਪਾਂ ਲਗਾਇਆ ਇਹ ਜੀ, ਅਤੇ ਬਹੁਤ ਘੱਟ ਖਰਚੇ ਨਾਲ ਉਦੋਂ ਇਹ ਬਾਗ ਲੱਗਿਆ ਸੀ ਸਾਰਾ।
ਹੂੰ ਠੀਕ ਹੈ ਜੀ।
ਇਹ ਗੌਰਮੈਂਟ ਦੀ ਸਕੀਮ।
ਦੋ ਹਜ਼ਾਰ ਚੌਦਾਂ 'ਚ ਲੱਗਿਆ ਤੇ ਪਹਿਲਾ ਫਲ ਫਿਰ ਕਦੋਂ ਆਇਆ, ਮਨ ਖੁਸ਼ ਕਦੋਂ ਹੋਇਆ?
ਹਾਂਜੀ ਹਾਂਜੀ। ਇਹ ਦੋ ਹਜ਼ਾਰ ਉੱਨੀ 'ਚ ਪੰਜ ਸਾਲ ਬਾਅਦ ਪਹਿਲਾ ਫਲ ਆਇਆ ਸੀਗਾ ਜੀ। ਉਹ ਤਾਂ ਅਸੀਂ ਲੋਕਲ ਮਾਰਕੀਟ 'ਚ ਵੇਚਿਆ ਜੀ।
ਠੀਕ ਹੈ ਜੀ।
ਉਹ ਫਲ ਵੀ ਘੱਟ ਸੀਗਾ ਜੀ ਉਹ।
ਠੀਕ ਹੈ ਜੀ,
ਅਤੇ ਫਿਰ ਦੋ ਹਜ਼ਾਰ ਵੀਹ ਤੋਂ ਇਹ ਬੰਗਲਾਦੇਸ਼ ਅਤੇ ਕੇਰਲਾ ਮਤਲਬ ਜਾਣਾ ਸਟਾਰਟ ਹੋਇਆ ਜੀ।
ਠੀਕ ਹੈ ਜੀ। ਕੀ ਦੇਖਦੇ ਆ ਤੁਹਾਡੇ ਬਾਗ 'ਚ ਆ ਕੇ? ਰੰਗ ਦੇਖਦੇ ਆ, ਸਵਾਦ ਦੇਖਦੇ ਆ, ਕਿ ਬੂਟਿਆਂ ਦੀ ਹੈਲਥ ਦੇਖਦੇ ਆ, ਕਿ ਕੁਛ ਹੋਰ, ਕਿ ਰੇਟ ਦੇਖਦੇ ਆ ਵੀ ਕਿ ਤੁਹਾਡੇ ਕਿ ਤੁਹਾਡੇ ਕੋਲੇ ਸਸਤਾ ਮਿਲਦਾ ਹੋਰਾਂ ਨਾਲੋਂ?
ਦੇਖੋ ਜੀ ਇਹ ਸ <laughs> ਹਾਂਜੀ, ਰੇਟ ਬਾਈ ਜੀ ਆਪਣਾ ਥੋੜ੍ਹਾ ਜਿਹਾ ਹੋਰਾਂ ਨਾਲੋਂ ਵੱਧ ਹੁੰਦਾ ਜੀ, ਕਿਉਂਕਿ ਗੁਜਰਾਤ ਦੇ ਵਿੱਚ ਫਰੂਟ ਪਹਿਲਾਂ ਟੁੱਟ ਚੁੱਕਿਆ, ਫਿਰ ਬੀਕਾਨੇਰ ਜੈਸਲਮੇਰ ਆਪਾਂ ਤੋਂ ਪਹਿਲਾਂ ਟੁੱਟ ਚੁੱਕਿਆ, ਇਹ ਆਪਣਾ ਸਭ ਤੋਂ ਲੇਟ ਹੁੰਦਾ ਜੀ ਇਹ।
ਠੀਕ ਹੈ ਜੀ। ਹੂੰ, ਪਹਿਲਾਂ ਚੱਲਦਾ। ਠੀਕ ਹੈ ਜੀ।
ਅਤੇ ਇਹਦੇ 'ਚ ਰੰਗ ਦੀ ਵੀ ਬਹੁਤ ਹਾਈ ਕੁਆਲਿਟੀ ਆਪਣੇ, ਔਰ ਮਿਠਾਸ ਬੇਹੱਦ ਜ਼ਿਆਦਾ ਹੈ ਜੀ, ਬਿਲਕੁਲ ਸ਼ਹਿਦ ਵਰਗਾ ਮਿੱਠਾ।
ਵੀ ਗਲਾ ਨਹੀਂ ਫੜਦਾ, ਇੱਕ ਤਾਂ ਮੈਂ ਬਹੁਤ ਖਾ ਕੇ ਦੇਖ ਲਏ ਇਹ।
ਤੁਸੀਂ ਸ਼ਾਮ ਤੱਕ ਜਿੰਨਾ ਮਰਜ਼ੀ ਖਾ ਲਓ ਜੀ, ਇਹ ਗਲਾ ਨਹੀਂ ਫੜਦਾ ਜੀ, ਜਿੰਨਾ ਮਰਜ਼ੀ ਖਾ ਲਓ ਜੀ।
ਹਾਂ ਵੀ
ਹਾਂਜੀ। ਔਰ ਖਾਸ ਗੱਲ ਇਹ ਹੈ ਵੀ ਜਿਵੇਂ ਸੁਬਾਹ ਆਪਾਂ ਜ ਜਾਗਦੇ ਹਾਂ, ਉੱਠਦੇ ਹਾਂ, ਤੁਸੀਂ ਦੋ ਚਾਰ ਇਹ ਖਾ ਸਕਦੇ ਹੋ ਤਾਂ ਤੁਹਾਨੂੰ ਜਿਵੇਂ ਇੱਦਾਂ ਲੱਗੂਗਾ ਜਿਵੇਂ ਆਪਾਂ ਮੰਨ ਲਓ ਉਹ ਬਰੱਸ਼ ਕਰ ਲਿਆ ਹੁੰਦਾ, ਮਤਲਬ ਮੂੰਹ ਸਾਫ਼ ਹੋ ਜਾਂਦਾ ਇੱਕਦਮ, ਬਿਲਕੁਲ ਵਧੀਆ। ਬਹੁਤ ਇਹ ਕਮਾਲ ਦਾ ਫਰੂਟ ਹੈ ਜੀ।
ਬਾਈ ਜੀ, ਪਹਿਲਾ ਫਲ ਤੁਹਾਡਾ ਦੋ ਹਜ਼ਾਰ ਉੱਨੀ ਚ ਆਉਂਦਾ ਤੇ ਪੰਜ ਸਾਲਾਂ ਦੇ ਵਿੱਚ ਫਿਰ ਤੁਹਾਨੂੰ ਆਪ ਨੂੰ ਐਵੇਂ ਨਹੀਂ ਲੱਗਿਆ ਵੀ ਯਾਰ ਖੇਤ ਮੜ ਕੇ ਰੱਖਤਾ ਤੇ ਇਹਦੇ ਚੋਂ ਪੈਦਾਵਾਰ ਤਾਂ ਕੋਈ ਆ ਨਹੀਂ ਰਹੀ?
ਹਾਂਜੀ। ਦੇਖੋ ਜੀ, ਇਸ ਤਰ੍ਹਾਂ ਜਿਹੜਾ ਪਹਿਲਾ ਫਲ ਆਉਣ ਤੱਕ ਸਾਨੂੰ ਬਹੁਤ ਸਾਰਾ ਜਿਹੜਾ ਕੋਈ ਜ਼ਿਮੀਂਦਾਰ ਸੀਗੇ, ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਇਸ ਗੱਲ ਤੋਂ ਅਸੀਂ ਪਰੇਸ਼ਾਨ ਹੋਏ, ਕਿਉਂਕਿ ਹਰ ਫਾਰਮਰ ਇਹ ਕਹਿੰਦਾ ਸੀਗਾ ਵੀ ਤੁਸੀਂ ਇਹ ਨਾ ਜਿਹੜਾ ਆਲੇ ਦੁਆਲੇ ਆਪਣੇ ਕਿਤੇ ਕਿਤੇ ਝੋਨਾ ਵੀ ਲੱਗਦਾ ਜਾਂ ਨਰਮੇ ਵੀ ਹੁੰਦੇ, ਜ਼ਮੀਨ ਚਾਹੇ ਸਾਡੀ ਰਸੀਲੀ ਹੈ,
ਗਵਾਰਾ ਬਾਜਰਾ ਤੁਹਾਡੀ ਬੈਲਟ ਸਾਰਾ ਕੁਝ ਹੀ ਹੁੰਦਾ।
ਬਹੁਤ ਕੁਛ ਹੁੰਦਾ। ਅਤੇ ਉਹਨਾਂ ਨੇ ਕਿਹਾ ਸਾਰਿਆਂ ਨੇ ਕਿ ਭਾਈ ਇਹ ਨਾ ਤੁਹਾਨੂੰ ਪੱਟ ਕੇ ਜਦੋਂ ਸਿੱਟੋਗੇ ਤਾਂ ਤੁਹਾਨੂੰ ਪੰਜ ਕਿੱਲੇ ਜ਼ਮੀਨ 'ਚ ਤਾਂ ਇਹ ਤੁਹਾਡੇ ਬੂਟੇ ਹੀ ਆਉਣਗੇ, ਜਾਂ ਨਹਿਰ 'ਤੇ ਸਿੱਟਣਾ ਪਊ ਪੱਟ ਕੇ, ਜਾਂ ਇਹਨੂੰ ਤੁਸੀਂ ਐਤਕੀ ਤਾਂ ਦੇਖੋ ਯਾਰ ਅਗਲੇ ਸਾਲ ਦਾ ਪੱਟੋ।
ਓਕੇ। ਹੂੰ,
ਮਤਲਬ ਕਿਸੇ ਨੇ ਇਹਨੂੰ, ਅਸੀਂ ਬੜਾ ਔਖਾ ਇਹਨੂੰ ਰੱਖਿਆ ਜੀ।
ਠੀਕ ਹੈ ਜੀ।
ਸਾਨੂੰ ਮਤਲਬ ਸਭ ਨੇ ਪੱਟਣ ਵਾਸਤੇ ਗਾਈਡ ਕੀਤਾ ਕਿ ਭਾਈ ਇਹਨੂੰ ਤੁਸੀਂ ਨਾ ਰੱਖੋ, ਦੂਜੀਆਂ ਫਸਲਾਂ ਲਓ, ਕਿਉਂਕਿ ਇਹਦੇ ਫਾਇਦਿਆਂ ਦਾ ਪਤਾ ਨਹੀਂ ਸੀਗਾ ਜੀ। ਇਸ ਤਰ੍ਹਾਂ ਸੀ।
ਕਿਸਾਨ ਭਰਾਵੋ, ਪੰਜ ਸਾਲ ਦਾ ਸਫ਼ਰ ਕੋਈ ਛੋਟਾ ਨਹੀਂ ਹੁੰਦਾ।
ਹਾਂਜੀ।
ਤਿੰਨ ਸੌ ਪੈਂਹਠ ਦਿਨਾਂ ਨਾਲ ਵੀ ਪੰਜ ਸਾਲਾਂ ਨੂੰ ਗੁਣਾ ਕਰੋ ਤਾਂ ਤੁਸੀਂ ਸਤਾਰਾਂ ਅਠਾਰਾਂ ਸੌ ਦਿਨ ਬਣਦਾ, ਤੇ ਰੈ ਰਾਤ ਨੂੰ ਲਾਈਟ ਉੱਡੀ ਹੋਵੇ ਤੇ ਮੱਛਰ ਅੱਗਰੀ ਦਾ ਹੋਵੇ, ਇੱਕ ਰਾਤ ਕੱਢਣੀ ਔਖੀ ਹੋ ਜਾਂਦੀ ਹੈ। ਤੇ ਇਸ ਬਾਗ ਨੇ ਪੰਜ ਸਾਲ ਫਲ ਨਹੀਂ ਦਿੱਤਾ ਹੈਗਾ। ਤਾਂ ਅੱਜ ਬਾਈ ਜੀ ਕਿੰਨੀ ਖੁਸ਼ੀ ਹੁੰਦੀ ਹੈ?
ਬਹੁਤ ਜ਼ਿਆਦਾ ਖੁਸ਼ੀ, ਮੰਨ ਲਓ ਇੰਨੀ ਜ਼ਿਆਦਾ ਖੁਸ਼ੀ ਹੁੰਦੀ ਹੈ ਜੀ ਕਿ ਇੰਨਾ ਜੋ ਅਸੀਂ ਫਰੂਟ ਸੇਲ ਕਰਨ ਵਾਲੇ ਦਿਨ ਹੁੰਦੇ ਹੈ, ਜੇ ਕੋਈ ਬੰਦਾ ਕਵੇ ਨਾ, ਮੈਂ ਆਪਾਂ ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਕਹਿ ਕੇ ਤੁਹਾਨੂੰ ਕਹਿੰਦੇ ਹਾਂ ਕਿ ਬੰਦਾ ਕਵੇ ਬਾਈ ਮੈਂ ਤੈਨੂੰ ਲੱਖ ਰੁਪਈਆ ਰੋਜ਼ ਦਾ ਦਿੰਦਾ ਅਤੇ ਤੂੰ ਖੇਤ ਨਹੀਂ ਆਉਣਾ ਗਾ, ਅਤੇ ਮੈਂ ਉਹਨੂੰ ਠੁਕਰਾ ਦੂੰਗਾ ਜੀ, ਮੈਂ ਖੇਤ ਆਊਂਗਾ ਜੀ, ਕਿਉਂਕਿ ਆਹੀ ਦਿਨ ਸਾਡੇ ਜਿਹੜੇ ਹੁੰਦੇ ਆ ਬੜੇ ਖੁਸ਼ੀ ਦੇ ਹੁੰਦੇ ਆ, ਫਰੂਟ ਵਿਕਦਾ ਔਰ ਰਿਸ਼ਤੇਦਾਰ, ਭੈਣ ਭਰਾ, ਆਸੇ ਪਾਸੇ ਪਿੰਡਾਂ ਤੋਂ ਬਹੁਤ ਲੋਕ ਆਉਂਦੇ ਆ ਜੀ।
ਹੂੰ,
ਅਗਰ ਤੁਸੀਂ ਕੱਲ੍ਹ ਤੋਂ ਹੀ ਵੇਖੋ ਤਾਂ ਕਰੀਬ ਸੌ ਬੰਦੇ ਦਾ ਮੇਲਾ ਇੱਥੇ ਵੀਹ ਦਿਨ ਲੱਗਿਆ ਰਹਿੰਦਾ ਜੀ, ਬੜੀ ਖੁਸ਼ੀ ਹੁੰਦੀ ਹੈ ਜੀ।
ਠੀਕ ਹੈ ਜੀ। ਮੈਂ ਇਸ ਚੀਜ਼ ਨੂੰ ਮੰਨਦਾ ਹੈਗਾ ਕਿ ਭਾਵੇਂ ਆਪਾਂ ਕਿੰਨਾ ਮਰਜ਼ੀ ਮਿੱਟੀ ਨੂੰ ਪਿਆਰ ਕਰੀਏ, ਜੇ ਮਿੱਟੀ ਆਪਣੀਆਂ ਲੋੜਾਂ ਨਹੀਂ ਨਾ ਪੂਰਾ ਕਰਦੀ ਤੇ ਫਿਰ ਉਹ ਪਿਆਰ ਘਟਣ ਲੱਗ ਜਾਂਦਾ ਹੈਗਾ।
ਜੀ ਜੀ। ਹਾਂਜੀ ਹਾਂਜੀ।
ਤੇ ਤੁਸੀਂ ਪੰਜ ਸਾਲ ਸਬਰ ਕੀਤਾ ਹੈਗਾ ਤੇ ਹੁਣ ਤੁਹਾਨੂੰ ਖੁਸ਼ੀ ਵੀ ਹੁੰਦੀ ਹੈ ਜਦੋਂ ਕੋਈ ਵਪਾਰੀ ਫੋਨ ਕਰਕੇ ਕਹਿੰਦਾ ਵੀ ਬਈ ਯਾਰ ਰੁਪਈਆ ਵੱਧ ਲਾ ਲਈ ਪਰ ਮਾਲ ਮੈਨੂੰ ਹੀ ਦੇਣਾ ਹੈਗਾ।
ਹਾਂਜੀ ਹਾਂਜੀ। ਹਾਂਜੀ
ਤੇ ਹੁਣ ਗੱਲ ਕਰੀਏ ਵੀ ਇੱਕ ਕਿੱਲੇ ਦੇ ਹਿਸਾਬ ਨਾਲ ਜਾਂ ਇੱਕ ਵੀਘਾ ਪੰਜ ਕਨਾਲਾਂ ਦੇ ਹਿਸਾਬ ਦੇ ਨਾਲ ਕੀ ਖਰਚ ਖਾ ਜਾਂਦਾ ਇੱਕ ਸਾਲ ਦੇ ਵਿੱਚ?
ਹਾਂਜੀ। ਹਾਂਜੀ।
ਇੱਕ ਵਾਰੀ ਫਲ ਆਉਂਦਾ,
ਹਾਂਜੀ
ਕਿੰਨੀ ਕੁ ਮਿਹਨਤ ਖਾ ਜਾਂਦਾ ਤੇ ਕਿੰਨੇ ਕੁ ਪੈਸੇ ਬਟਾ ਜਾਂਦਾ?
ਹਾਂਜੀ। ਇਹਦਾ ਦੇਖੋ ਜੀ, ਇਹਦੇ ਜਿਵੇਂ ਆਪਾਂ ਸਾਲ ਦੇ ਸਾਰੇ ਮਹੀਨਿਆਂ ਦੀ ਆਪਾਂ ਗੱਲ ਕਰੀਏ ਤਾਂ ਜਨਵਰੀ 'ਚ ਇਹਦੇ 'ਚ ਕੋਈ ਕੰਮ ਨਹੀਂ ਹੁੰਦਾ ਗਾ ਜੀ। ਫਰਵਰੀ 'ਚ ਇਹਦੇ ਆਪਾਂ ਕੰਡੇ ਕੱਟਣੇ ਹੁੰਦੇ ਆ ਜੀ। ਮਾਰਚ ਅਤੇ ਅਪ੍ਰੈਲ ਉਹ ਵੀਹ ਪੱਚੀ ਦਿਨ ਇਹ 'ਤੇ ਪੋਲੀਨੇਸ਼ਨ ਹੁੰਦਾ, ਪਰਾਗਣ ਹੁੰਦਾ ਜੀ, ਕ੍ਰੋਸ ਕਰਾਉਣਾ ਹੁੰਦਾ ਇਹਨੂੰ ਆਪਾਂ, ਮੇਲ ਫੀਮੇਲ ਕ੍ਰੋਸ ਕਰਾਉਣਾ ਹੁੰਦਾ।
ਹਾਂਜੀ, ਇਹ ਸਾਰੇ ਫੀਮੇਲ ਬੂਟੇ ਜਿਨ੍ਹਾਂ ਤੇ ਫਲ ਆਇਆ ਹੋਇਆ, ਕੁਛ ਮੇਲ ਹੋਣਗੇ, ਫੁੱਲ ਦੋਨਾਂ ਨੂੰ ਇਕੱਠਾ ਆਊਗਾ।
ਇਹ ਸਾਰੇ ਫੀਮੇਲ ਹੈ ਜੀ। ਆ ਮੇਲ ਪਰਲੇ ਪਾਸੇ ਲਾਈਨ 'ਚ ਲੱਗੇ, ਇਕੱਠਾ ਆਊਗਾ ਜੀ।
ਤੇ ਉਦੋਂ ਵੀ ਤੁਹਾਡੀ ਡਿਊਟੀ ਬੜੀ ਸਖਤ ਹੁੰਦੀ ਆ ਵੀ ਉਦੋਂ ਤੁਸੀਂ ਫੁੱਲ ਨੂੰ ਉਹਦਾ ਪਰਾਗਣ ਕੱਢ ਕੇ ਦੂਜੇ 'ਚ ਪਾਉਣਾ ਹੁੰਦਾ।
ਹਾਂਜੀ, ਬਹੁਤ ਟਾਈਮਲੀ ਕੰਮ ਕਰਨਾ ਪੈਂਦਾ ਜੀ। ਅਗਰ ਆਪਾਂ ਲੇਟ ਹੋ ਜਾਂਦੇ ਹਾਂ ਤਾਂ ਨਾ ਇਹ ਫਰੂਟ ਆ ਮਿੱਠਾ ਹੋਊਗਾ, ਨਾ ਇਹ ਮਤਲਬ ਕੀ ਹੈ, ਇਹ ਰੰਗ ਵੀ ਇਹਦਾ ਹਰਾ ਰਹੂਗਾ ਜੀ, ਇਹਦੇ 'ਚ ਹਿੜਕ ਵੀ ਨਹੀਂ ਬਣਨੀ।
ਹਾਂਜੀ, ਓਕੇ। ਇਹ ਬੱਚਾ ਹੀ ਨਹੀਂ ਬਣਨਾ।
ਜੇ ਪਰਾਗਣ, ਹਾਂਜੀ, ਪਰਾਗਣ ਸਹੀ ਹੋਇਆ ਤਾਂ ਹੀ ਇਹ ਇਹ ਮਿੱਠਾ ਹੋਊਗਾ ਅਤੇ ਸਭ ਕੁਛ ਹੋਊਗਾ ਜੀ।
ਠੀਕ ਹੈ ਜੀ। ਖਰਚ ਦੀ ਗੱਲ ਕਰੀਏ ਫਿਰ ਲੇਬਰ ਤੇ ਜ਼ਿਆਦਾ ਖਰਚ। ਤੁਹਾਡਾ ਬਾਗ ਆਰਗੈਨਿਕ ਹੈ।
ਇਹਨੂੰ ਆਪਾਂ ਜੀ ਮਾਰਚ ਦੋ ਹਜ਼ਾਰ ਉੱਨੀ ਤੋਂ ਬਾਅਦ ਔਰ ਆਪਾਂ ਇੱਕ ਵਾਅਦੇ ਨਾਲ ਇਹ ਗੱਲ ਕਹਿ ਸਕਦੇ ਹਾਂ ਕਿ ਅਸੀਂ ਇਹਦੇ ਵਿੱਚ ਇੱਕ ਦਾਣਾ ਵੀ D A P, urea, chemical, pesticide, fertiliser, fungicide ਕੁਛ ਵੀ ਨਹੀਂ ਪਾਇਆ, ਕੁਛ ਵੀ, ਕੁਛ ਵੀ ਨਹੀਂ ਪਾਇਆ, ਕੁਛ ਵੀ।
ਹੂੰ ਬਾਇਓ ਦਾ ਵੀ ਨਹੀਂ ਪਾਇਆ, ਰੂੜੀ, ਵਰਮੀ ਕੰਪੋਸਟ, ਕੋਈ ਮੁਰਗੀਆਂ ਦੀਆਂ ਬਿੱਠਾਂ?
ਸਿਰਫ ਰੂ ਨਾ, ਸਿਰਫ ਰੂੜੀ ਦੀ ਖਾਦ।
ਠੀਕ ਹੈ,
ਉਹ ਸਾਲ 'ਚੋਂ ਅਸੀਂ ਇੱਕ ਵਾਰੀ ਕਰੀਬ ਸੱਤਰ ਪਝੱਤਰ ਟਰਾਲੀਆਂ ਅਸੀਂ ਪਾ ਦਿੰਦੇ ਹਾਂ ਜੀ।
ਠੀਕ ਹੈ।
ਹੋਰ ਇਹਦੇ ਵਿੱਚ ਆਪਾਂ ਕੋ
ਪਚੱਤਰ ਟਰਾਲੀਆਂ ਮੁਰੱਬੇ 'ਚ, ਇੱਕ ਵਿੱਘੇ ਦੀਆਂ ਤਿੰਨ ਟਰਾਲੀਆਂ।
ਹਾਂਜੀ ਹਾਂਜੀ ਹਾਂਜੀ, ਤਿੰਨ ਟਰਾਲੀ।
ਓਕੇ, ਕੱਲੇ ਕੱਲੇ ਬੂਟੇ ਨੂੰ।
ਹਾਂਜੀ। ਪਹਿਲਾਂ ਅਸੀਂ ਇਕੱਲੇ ਬੂਟੇ ਨੂੰ ਪਾਉਂਦੇ ਸੀਗੇ ਜੀ, ਹੁਣ ਇਹਦੀਆਂ ਜੜ੍ਹਾਂ ਪੂਰੇ ਖੇਤ 'ਚ ਫੈਲ ਗਈਆਂ ਜੀ।
ਹੂੰ ਠੀਕ ਹੈ ਜੀ।
ਤਾਂ ਹੁਣ ਅਸੀਂ ਕੀ ਕਰਦੇ ਹਾਂ ਜੀ,
ਬਾਗ ਕਿੰਨੀ ਦੂਰੀ ਤੇ ਲੱਗਿਆ ਹੋਇਆ ਵੈਸੇ?
ਇਹ ਅੱਠ ਬਾਈ ਅੱਠ ਮੀਟਰ 'ਤੇ ਜੀ,
ਅੱਠ ਮੀਟਰ ਦਾ ਮਤਲਬ ਪੱਚੀ ਫੁੱਟ।
ਜਿਵੇਂ ਪੱਚੀ ਫੁੱਟ ਦੇ ਕਰੀਬ। ਹਾਂਜੀ,
ਪੱਚੀ ਫੁੱਟ ਤੋਂ ਪੱਚੀ ਫੁੱਟ ਲਾਈਨ ਹੈ ਤੇ ਬੂਟੇ ਤੇ ਬੂਟਾ ਉਹ ਵੀ ਪੱਚੀ ਫੁੱਟ।
ਪੱਚੀ ਫੁੱਟ ਜੀ। ਹਾਂਜੀ ਹਾਂਜੀ।
ਹੁਣ ਥੱਲਿਓਂ ਇਹਦੀਆਂ ਜੜ੍ਹਾਂ ਦੀ ਜੱਫੀ ਪੈ ਗਈ,
ਸਾਰੀਆਂ ਜੜ੍ਹਾਂ ਮਿਲ ਗਈਆਂ ਜੀ, ਤੁਸੀਂ ਜਿੱਥੋਂ ਵੀ ਪੱਟ ਕੇ ਦੇਖੋਗੇ
ਮਤਲਬ ਖੇਤ ਦੇ ਵਿੱਚ ਸਾਰਾ ਖੇਤ ਇਹਦੇ ਥੱਲੇ ਆ, ਤੇ ਮਤਲਬ ਤੁਸੀਂ ਇਹਦੇ ਵਿੱਚ ਹੁਣ ਕੋਈ ਹੋਰ ਫਸਲ ਲੈ ਨਹੀਂ ਸਕਦੇ।
ਹਰ ਜਗ੍ਹਾ ਜੜ੍ਹਾਂ ਹੈ, ਹਰ ਜਗ੍ਹਾ ਜੜ੍ਹਾਂ ਹੈ ਜੀ। ਹੋਰ ਫਸਲ ਨਹੀਂ ਲੈ ਸਕਦੇ ਹੁਣ, ਕਿਉਂਕਿ ਲੈਣੀ ਚਾਹੀਦੀ ਵੀ ਨਹੀਂ ਜੀ। ਇਹ ਜਿੰਨਾ ਅਸਲ 'ਚ ਕੀ ਨਾ ਡਿਸਟਰਬ ਹੁੰਦਾ ਜੀ, ਜਿਵੇਂ ਪਾਣੀ ਦਾ ਸ਼ਡਿਊਲ ਅੱਗੇ ਪਿੱਛੇ ਹੋ ਜਾਂਦਾ।
ਹੂੰ
ਹੁਣ ਜਿਵੇਂ ਆਪਾਂ ਜਦੋਂ ਇਹਨੂੰ ਪੋਲੀਨੇਸ਼ਨ ਕਰਦੇ ਹਾਂ, ਉਦੋਂ ਇਹਨੂੰ ਪਾਣੀ ਨਹੀਂ ਦੇਣਾ ਹੁੰਦਾ। ਸਪੋਜ਼ ਕਰੋ ਆਪਾਂ ਇਹਦੇ 'ਚ ਕਣਕ ਬੀਜ ਵੀ ਲਈ ਅਤੇ ਕਣਕ ਨੂੰ ਪਾਣੀ ਦੇਣਾ ਹੁੰਦਾ ਜੀ, ਤਾਂ ਉਹ ਫਿਰ ਸਾਰਾ ਸਿਸਟਮ ਵਿਗੜ ਜਾਂਦਾ ਜੀ।
ਹੂੰ ਠੀਕ ਹੈ ਜੀ।
ਹਾਂਜੀ।
ਇਹਦੀ ਇਕਨੋਮਿਕਸ ਦੀ ਗੱਲ ਕਰੀਏ ਤਾਂ ਇੱਕ ਵਿੱਘੇ ਦੇ ਵਿੱਚ ਕਿੰਨੇ ਬੂਟੇ ਲੱਗੇ ਹੋਏ ਨੇ?
ਇਹ ਆਪਣੇ ਚਾਲੀ ਪਲਾਂਟ, ਉਨਤਾਲੀ ਕਹਿੰਦੇ, ਮਤਲਬ ਚਾਲੀ ਕਹਿ ਲਓ ਤੁਸੀਂ, ਚਾਲੀ ਪਲਾਂਟ ਲੱਗਦੇ ਜੀ।
ਚਲੋ ਚਾਲੀ ਮੰਨ ਲੈਂਦੇ ਹੈਗੇ ਆ, ਤੇ ਇੱਕ ਬੂਟਾ ਐਵਰੇਜ ਕਿੰਨਾ ਫਲ ਦੇ ਜਾਂਦਾ?
ਜਿਵੇਂ ਹੁਣ ਇਸ ਵਾਰ ਆਮ ਹਾਲਤਾਂ 'ਚ ਕਰੀਬ ਡੇਢ ਕੁ ਕੁਇੰਟਲ ਦੇ ਆਸ-ਪਾਸ।
ਡੇਢ ਸੌ ਕਿੱਲੋ।
ਹਾਂ, ਡੇਢ ਕੁਇੰਟਲ। ਹਾਂਜੀ
ਤਾਂ ਡੇਢ ਕੁਆਂਟਲ ਦੇ ਹਿਸਾਬ ਨਾਲ ਚਾਲੀ ਬੂਟਾ ਸੱਠ ਕੁਆਂਟਲ ਹੋ ਗਿਆ, ਤਾਂ ਕੀ ਰੇਟ ਜਾਊਗਾ?
ਹਾਂਜੀ ਹਾਂਜੀ। ਦੇਖੋ ਜੀ, ਆਪਾਂ ਜਿਹੜਾ ਹੈਗਾ ਪਿਛਲੇ ਤੋਂ ਪਿਛਲੇ ਸਾਲ ਆਪਾਂ ਅਠਾਹਠ ਰੁਪਏ ਤੱਕ ਵੇਚਿਆ ਸੀਗਾ ਜੀ।
ਠੀਕ ਹੈ ਜੀ, ਚਲੋ ਪੰਜਾਹ ਮੰਨ ਲੈਂਦੇ ਹਾਂ, ਬਾਕੀ ਖਰਚੇ ਕੱਢ ਦਿੰਦੇ ਹਾਂ।
ਹਾਂਜੀ, ਇਸ ਵਾਰ ਹਾਂਜੀ ਹੁਣ ਅੱਸੀ ਰੁਪਏ ਡਿਮਾਂਡ ਕਰੀ ਆਪਾਂ ਜੀ।
ਠੀਕ ਹੈ ਜੀ।
ਇਹ ਕੱਲ੍ਹ ਹੀ ਬੰਗਲਾਦੇਸ਼ ਗੱਲ ਹੋਈ ਸੀ ਖਾਨ ਸਾਹਿਬ ਨਾਲ, ਅਤੇ ਸ਼ਾਇਦ ਉਹ ਅੱਜ ਉਹਨਾਂ ਦਾ ਮੈਸੇਜ ਆਉਣ ਵਾਲਾ ਜੀ ਅਤੇ ਉੱਥੇ ਜਾਣਾ ਜੀ।
ਹਾਂਜੀ, ਚਲੋ ਵਧੀਆ ਗੱਲ ਆ, ਗੁੱਡ ਲੱਕ ਹੈ, ਕਿਉਂਕਿ ਕਿਸੇ ਪੰਜਾਬੀ ਮਿਹਨਤੀ ਨੇ ਜ਼ਮੀਨ ਦੇ ਵਿੱਚੋਂ ਪੈਦਾ ਕਰਕੇ ਕੋਈ ਚੀਜ਼ ਬੰਗਲਾਦੇਸ਼ ਦੇ ਬੰਦੇ ਨੂੰ ਪਸੰਦ ਆ ਗਈ ਤਾਂ ਮਾਣ ਵਾਲੀ ਗੱਲ ਹੈਗੀ, ਰੇਟ ਭਾਵੇਂ ਦੋ ਰੁਪਏ ਘੱਟ ਮਿਲ ਜੇ, ਪਰ ਆਪਾਂ ਮੰਨ ਮੋਟਾ ਮੋਟੀ ਸੱਠ ਰੁਪਏ ਵੀ ਮੰਨ ਲੈਂਦੇ ਹੈਗੇ ਆ, ਤਾਂ ਸੱਠ ਕੁਆਂਟਲ ਮਾਲ ਤਿੰਨ ਲੱਖ ਸੱਠ ਹਜ਼ਾਰ ਦਾ ਹੋ ਗਿਆ।
ਹਾਂਜੀ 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 ਹਾਂਜੀ।
ਸੱਠ ਹਜ਼ਾਰ ਰੁਪਏ ਖਰਚਾ ਕਰ ਦਈਏ।
ਸੱਠ ਹਜ਼ਾਰ ਨਹੀਂ ਹੁੰਦਾ ਜੀ ਖਰਚਾ, ਖਰਚਾ ਘੱਟ ਹੁੰਦਾ ਜੀ।
ਅੱਛਾ, ਲੇਬਰ ਦਾ ਖਰਚਾ ਤਾਂ ਜ਼ਿਆਦਾ ਹੁੰਦਾ ਹੋਊਗਾ, ਗਡਾਈ ਕਰਨੀ ਹੈ, ਕਟਾਈ ਕਰਨੀ ਹੈ, ਪੋਲੀਨੇਸ਼ਨ ਕਰਨੀ ਹੈ ਜਾਂ ਕੋਈ ਹੋਰ ਕੰਮ ਕਰਨਾ ਆਪਾਂ ਨੇ।
ਹਾਂ, ਪਰ ਨਾ ਜੀ ਫਿਰ ਵੀ ਘੱਟ ਹੁੰਦਾ। ਨਹੀਂ, ਆਪਣੇ ਨਾ ਜੀ ਜਿਹੜੀ ਲੇਬਰ ਹੈ ਉਹ ਝਾਰਖੰਡ ਤੋਂ ਆਉਂਦੀ ਹੈ ਜੀ, ਹਰ ਸਾਲ ਝਾਰਖੰਡ ਤੋਂ ਆਉਂਦੀ ਹੈ।
ਠੀਕ ਹੈ, Skilled labour.
ਹਾਂਜੀ, ਕੰਡੇ ਕੱਟਣ ਦਾ, ਪੋਲੀਨੇਸ਼ਨ ਕਰਨ ਦਾ, ਆਹ ਜਿਹੜੇ ਬੈਂਡ ਹੈ ਇਹਨਾਂ ਨੂੰ ਬੰਨ੍ਹਣ ਦਾ, ਰੱਸੀਆਂ ਨਾਲੋਂ ਬੰਨੇ ਹੋਏ ਆ, ਫਿਰ ਥੈਲੀ ਚੜ੍ਹਾਉਣੀ, ਇਹ ਹਾਂ, ਇਹ ਸਾਰੇ ਖਰਚੇ ਮਤਲਬ ਠੇਕਾ ਹੁੰਦਾ ਜੀ।
ਹਾਂਜੀ, ਠੀਕ ਹੈ ਜੀ। ਹਾਂ, ਲਿਫਾਫਾ ਵੀ ਚੜਾ ਰੱਖਿਆ ਤੁਸੀਂ ਸਾਰੇ। ਠੀਕ ਹੈ, ਪੰਜ ਕਨਾਲਾਂ ਦੇ ਵਿੱਚ ਕਿੰਨਾ ਖਰਚਾ ਇਹ?
ਤੁਸੀਂ ਮੰਨ ਕੇ ਚੱਲੋ ਕਰੀਬ ਦਸ ਤੋਂ ਲੈ ਕੇ ਵੀਹ ਕੁ ਹਜ਼ਾਰ ਰੁਪਏ ਖਰਚਾ, ਵੀਹ ਹਜ਼ਾਰ ਰੁਪਏ ਖਰਚਾ ਆ ਜਾਂਦਾ ਜੀ।
ਠੀਕ ਹੈ, ਚਲੋ ਆਪਾਂ ਪੱਚੀ ਵੀ ਮੰਨ ਲੈਂਦੇ ਹੈਗੇ ਆ।
ਹਾਂਜੀ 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 ਹਾਂਜੀ
ਤਿੰਨ ਲੱਖ ਰੁਪਏ ਤੁਹਾਨੂੰ ਮੋਟਾ ਮੋਟਾ ਬਚਦਾ ਹੈਗਾ ਚੰਗੇ ਸਮੇਂ ਦੇ ਵਿੱਚ। ਬਾਹਲੇ ਚੰਗੇ ਸਮੇਂ ਦੇ ਵਿੱਚ ਵੱਧ ਹੋ ਸਕਦਾ, ਹੋਰ ਮਾੜੇ ਸਮੇਂ ਦੇ ਵਿੱਚ ਥੋੜ੍ਹਾ ਘੱਟ ਹੋ ਸਕਦਾ, ਕਿਉਂਕਿ ਫਰੂਟ ਆ ਜਿਹੜਾ ਓਪਨ ਫਾਰਮਿੰਗ ਦੇ ਵਿੱਚ ਕਈ ਵਾਰੀ ਡਿਸਕਲਰ ਹੋ ਜਾਣਾ, ਗਾਲਾ ਪੈ ਜਾਣਾ, ਮੌਸਮ, ਬਿਜਲੀ, ਤੁਹਾਡਾ ਤਾਪਮਾਨ ਕਿੱਦਾਂ ਦਾ ਰਹਿੰਦਾ, ਵਰਖਾ ਲਗਾਤਾਰ ਹੁੰਦੀ ਰਹਿੰਦੀ ਹੈ, ਪ੍ਰਭਾਵ ਪਾਉਂਦੀ ਹੈ।
ਹਾਂਜੀ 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 ਹੋ ਜਾਂਦਾ, ਹਾਂ। ਹਾਂਜੀ ਹਾਂਜੀ
ਪਰ ਮੈਂ ਚਾਹਾਂਗਾ ਕਿ ਤੁਸੀਂ ਦੋ ਹਜ਼ਾਰ ਉੱਨੀ 'ਚ ਪਹਿਲਾ ਫਲ ਲਿਆ, ਵੀਹ 'ਚ ਦੂਜਾ, ਇੱਕੀ, ਬਾਈ ਤੇ ਤੇਈ ਆ ਗਿਆ, ਇਹ ਅੱਗੇ ਵੱਧਦਾ ਜਾ ਰਿਹਾ ਫਲ ਦੀ ਮਾਤਰਾ।
ਹਾਂਜੀ ਹਾਂਜੀ ਹਾਂਜੀ। ਫਲ ਦੀ ਜਿਹੜੀ ਮਾਤਰਾ ਹੈ ਜੀ, ਇਹ ਸੱਤਰ ਅੱਸੀ ਕਿਲੋ ਤੋਂ ਸਟਾਰਟ ਹੋਇਆ ਸੀਗਾ ਜੀ, ਫਿਰ ਕੁਆਂਟਲ, ਸਵਾ ਕੁਆਂਟਲ, ਡੇਢ ਕੁਆਂਟਲ।
ਓਕੇ,
ਇਹ ਪਲਾਂਟ ਅਗਲੇ ਸਾਲ ਰੱਬ ਸੁੱਖ ਰੱਖੇ, ਅਗਰ ਆਪਾਂ ਸਹੀ ਸਾਂਭ ਸੰਭਾਲ ਕਰਦੇ ਹਾਂ, ਦੋ ਕੁਆਂਟਲ, ਫਿਰ ਢਾਈ, ਫਿਰ ਤਿੰਨ, ਇਹਦੀ ਮਤਲਬ ਵੱਧਦਾ ਜਾਣਾ ਜੀ।
ਠੀਕ ਹੈ, ਸਟੇਬਲ ਹੋ ਜਾਊਗਾ ਅੱਗੇ ਜਾ ਕੇ, ਬੂਟਿਆਂ ਦੀ ਕਪੈਸਿਟੀ ਵਧੂਗੀ।
ਹਾਂਜੀ ਹਾਂਜੀ ਹਾਂਜੀ, ਵੱਧ ਜਾਣੀ ਹੈ।
ਠੀਕ ਹੈ, ਤੇ ਆਪਾਂ ਮੋਟਾ ਮੋਟਾ ਅੰਦਾਜ਼ਾ ਲਾਈਏ ਵੀ ਤੁਹਾਨੂੰ ਨੌ ਸਾਲ ਹੋ ਗਏ, ਮੰਨ ਲਓ ਅੱਜ ਤੋਂ ਪਹਿਲਾਂ ਕਿਤੇ ਫਲ ਨਹੀਂ ਲਿਆ, ਜਾਂ ਜਿਹੜਾ ਫਲ ਲਿਆ ਉਹ ਸਾਰਾ ਖਰਚੇ 'ਚ ਕਵਰ ਹੋ ਗਿਆ, ਨੌ ਸਾਲਾਂ ਦਾ ਠੇਕਾ ਪੰਜ ਕਨਾਲਾਂ ਦਾ ਮੰਨੀਏ ਦੋ ਲੱਖ ਸੱਤਰ ਹਜ਼ਾਰ ਬਣਦਾ, ਤੁਸੀਂ ਤਿੰਨ ਲੱਖ ਦਾ ਵੱਟ ਲਿਆ, ਮਤਲਬ ਤੁਹਾਨੂੰ ਘਾਟਾ ਤੇ ਨਹੀਂ ਪਿਆ, ਪਰ ਜਿਹੜੀ ਭਗਤੀ ਹੋਈ ਆ ਉਹ ਉਹਦਾ ਕੋਈ ਮੁੱਲ ਨਹੀਂ ਹੈਗਾ।
ਹਾਂਜੀ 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 ਹਾਂਜੀ। ਨਹੀਂ ਜੀ, ਬਹੁਤ ਔਖਾ ਜੀ, ਬਹੁਤ ਔਖਾ ਜੀ। ਹਾਂਜੀ, ਬਹੁਤ ਕੁਛ।
ਠੀਕ ਹੈ,
ਇੱਕ ਤਾਂ ਜੀ ਕੀ ਹੈ, ਆਲੇ ਦੁਆਲੇ ਇੱਥੇ ਇਹਦਾ ਹੈ ਨਹੀਂ ਗਾ, ਆਲੇ ਦੁਆਲੇ ਦੂਜੀ ਆਪਣੇ ਰਵਾਇਤੀ ਖੇਤੀ ਹੈ ਜੀ, ਅਤੇ ਕਿਸੇ ਨੂੰ ਪਤਾ ਨਹੀਂ ਇਹਦੇ ਬਾਰੇ ਜੀ।
ਹਾਂਜੀ, ਠੀਕ ਹੈ ਜੀ।
ਫਿਰ ਕੋਈ ਗਾਈਡਨੈਸ ਹੈ ਜਿਹੜੀ ਉਹੀ ਬੰਦਾ ਦਿੰਦਾ, ਜਾਂ ਤਾਂ ਜਿਹੜਾ ਕੋਈ ਡਾਕਟਰ ਹੈਗਾ, ਕੋਈ ਖੇਤੀਬਾੜੀ ਦਾ ਮਾਹਰ ਹੈ, ਜਾਂ ਕੋਈ ਫਾਰਮਰ ਕਿਸਾਨ ਭਰਾ ਹੈਗੇ ਆ ਜੀ, ਉਹ ਉਹਨਾਂ ਨਾਲ ਜਿਨ੍ਹਾਂ ਨਾਲ ਮੈਂ ਜੁੜਿਆ ਹੋਇਆ ਜੀ, ਉਹ ਸਾਰੀ ਇਹਦੀ ਮਤਲਬ ਮੈਨੂੰ।
ਮੈਂ ਇੱਕ ਮੇਨ ਗੱਲ ਭੁੱਲ ਗਿਆ ਇਹਦੇ ਵਿੱਚ ਪੁੱਛਣੀ ਕਿ ਕਿਸਮ ਕਿਹੜੀ ਲੱਗੀ ਹੋਈ ਹੈ?
ਇਹ ਬਰਹੀ ਕਿਸਮ ਹੈ ਜੀ, ਇਹ ਪੀਲੇ ਰੰਗ ਦੀ ਹੁੰਦੀ ਹੈ ਅਤੇ ਇਹ ਕੱਚਾ ਖਾਧਾ ਜਾਂਦਾ, ਜਿਵੇਂ ਹੁਣ ਤੁਸੀਂ ਖਾ ਰਹੇ ਹੋ ਇਹ ਕੱਚਾ।
ਅੱਛਾ, ਇਹਨੂੰ ਪਕਾਇਆ ਨਹੀਂ ਜਾ ਸਕਦਾ, ਪ੍ਰੋਸੈਸ ਨਹੀਂ ਕੀਤਾ ਜਾ ਸਕਦਾ?
ਨਹੀਂ ਜੀ, ਇਹਦਾ ਫਿਰ ਪ੍ਰੋਸੈਸ ਨਹੀਂ ਕਰਿਆ ਜਾਂਦਾ, ਇਹਦਾ ਸਾਈਜ਼ ਛੋਟਾ ਹੁੰਦਾ ਜੀ, ਪ੍ਰੋਸੈਸ ਕਰੇ ਤਾਂ ਥੋੜ੍ਹਾ ਹੋਰ ਛੋਟਾ ਹੋ ਜਾਂਦਾ।
ਹੂੰ, ਜਿਹੜਾ ਲਾਲ ਹੁੰਦਾ ਉਹ ਇਹਦੇ ਨਾਲ ਥੋੜ੍ਹਾ ਲੰਬਾ ਹੁੰਦਾ।
ਹਾਂ, ਲੰਬਾ ਹੁੰਦਾ ਔਰ ਮਤਲਬ ਸੋਹਣਾ ਹੁੰਦਾ ਫਰੂਟ, ਉਹ ਬਹੁਤ ਵਧੀਆ ਹੁੰਦਾ।
ਹਾਂਜੀ,
ਅਤੇ ਬਾਕੀ ਜਿਹੜਾ ਹੈ ਨਾ ਜੀ, ਐਕਸਪੋਰਟ ਦੇ ਵਿੱਚ ਇਹੀ ਕਾਮਯਾਬ ਹੈ ਜੀ, ਇਸ ਨੂੰ ਪਸੰਦ ਕਰਦੇ।
ਇਹਦੀ ਮਤਲਬ ਵੀ ਕੱਟਣ ਤੋਂ ਬਾਅਦ ਲਾਈਫ ਬਹੁਤ ਜ਼ਿਆਦਾ ਆ।
ਲਾਈਫ ਹੈ ਜੀ, ਹਾਂਜੀ ਹਾਂਜੀ।
ਇਹਨੂੰ ਮੰਨ ਲਓ ਬੂਟੇ ਤੋਂ ਤੋੜ ਲਿਆ, ਕਿੰਨੇ ਦਿਨ ਖਰਾਬ ਨਹੀਂ ਹੁੰਦਾ ਜੀ ਬਿਨਾਂ ਫਰਿੱਜ ਤੋਂ?
ਇਹ ਜਿਵੇਂ ਬਿਨਾਂ ਫਰਿੱਜ ਤੋਂ ਵੀ ਆਹ ਚਾਰ ਪੰਜ ਦਿਨ ਨੂੰ ਕੁਛ ਨਹੀਂ ਹੁੰਦਾ, ਤੁਸੀਂ ਇਸ ਤਰ੍ਹਾਂ ਸਿੱਧਾ ਰੱਖ ਕੇ ਖਾ ਸਕਦੇ ਹੋ ਜੀ।
ਠੀਕ ਠੀਕ ਹੈ,
ਅਗਰ ਫਰਿੱਜ 'ਚ ਰੱਖਿਆ ਫਿਰ ਹੋਰ ਵੀ ਜ਼ਿਆਦਾ ਦਸ ਦਿਨ ਕੱਢ ਜਾਂਦਾ ਜੀ।
ਹੋਰ ਹਫਤਾ ਵੱਜੂਗਾ। ਮਤਲਬ ਇਹਨੂੰ ਦੂਰ ਨੇੜੇ ਲੈ ਕੇ ਜਾਣਾ, ਐਕਸਪੋਰਟ ਕਰਨਾ ਸੌਖਾ।
ਹਾਂਜੀ, ਕਰ ਸਕਦੇ ਹੋ। ਹੁਣ ਆਪਣਾ ਜਿਵੇਂ ਜਾਂਦਾ ਜੀ ਇਹ ਬੰਗਲਾਦੇਸ਼ ਲਾ ਲਓ ਜਾਂ ਕੇਰਲ ਜਾਂਦਾ, ਅਤੇ ਉਹ ਕੁਛ ਗੱਡੀਆਂ ਤਾਂ ਉਹ ਏ ਸੀ ਕੰਟੇਨਰ ਹੁੰਦੇ ਆ ਜੀ, ਕੁਛ ਗੱਡੀਆਂ ਦੂਜੀਆਂ ਵੀ ਹੁੰਦੀਆਂ ਖੁੱਲ੍ਹੀਆਂ, ਉਹਨਾਂ 'ਚ ਵੀ ਜਾਂਦਾ ਇਹ ਜੀ।
ਹਾਂਜੀ। ਹੂੰ।
ਉਹ ਬਹੁਤ ਦਿਨ ਲੱਗ ਜਾਂਦੇ ਜਾਣ 'ਤੇ।
ਆਪਾਂ ਇਹਦੀ ਗੱਲ ਕਰੀਏ ਕਿ ਇਸ ਕਿਸਮ ਨੂੰ ਕਿਸ ਤਰ੍ਹਾਂ ਦਾ ਤਾਪਮਾਨ, ਖੇਤ, ਜ਼ਿਮੀਂਦਾਰ ਕਿਸ ਤਰ੍ਹਾਂ ਦਾ ਚਾਹੀਦਾ?
ਹਾਂਜੀ ਹਾਂਜੀ। ਦੇਖੋ ਜੀ, ਜ਼ਿਮੀਂਦਾਰ ਕੰਮ ਤਾਂ ਕੋਈ ਵੀ ਮਿਹਨਤ ਦਾ ਜੀ, ਹੁਣ ਤੁਸੀਂ ਕਰ ਰਹੇ ਹੋ ਕੰਮ।
ਨਹੀਂ, ਮੈਂ ਇਹ ਸਮਝਣਾ ਚਾਹਾਂਗਾ ਵੀ ਤੁਸੀਂ ਪੰਜ ਸਾਲਾਂ 'ਚ ਤਾਂਸ ਕਿੰਨੇ ਘੰਟੇ ਕੁੱਟੀ ਆ?
<laughs> ਮੈਂ ਤਾਂ ਤੁਹਾਨੂੰ ਦੇਖੀ ਜਾਂਦਾ ਜੀ ਕਿ ਤੁਸੀਂ ਇੰਨੀ ਮਿਹਨਤ ਕਰ ਰਹੇ ਹੋ ਜੀ। ਮੈਂ ਜੀ ਕਦੇ ਵੀ ਮੈਂ ਕਿਤੇ ਬਾਹਰ ਵਿਹਲਾ ਕਦੇ ਨਹੀਂ ਬੈਠਾ ਜੀ, ਨਾ ਕਿਤੇ ਤਾਸ਼ ਖੇਡੀ ਜੀ।
ਹੂੰ।
ਮੈਂ ਫੋਨ 'ਤੇ ਕਿਸੇ ਨਾਲ ਲੰਮੀ ਗੱਲ ਵੀ ਨਹੀਂ ਕਰਦਾ ਜੀ, ਕਿਉਂਕਿ ਪੰਜ ਪੰਜ ਮਿੰਟ ਆਪਦੇ ਟਾਈਮ ਬਚਾ ਕੇ ਰੱਖੀਦੇ।
ਹਾਂਜੀ।
ਔਰ ਇਹਨੂੰ ਜਿਹੜਾ ਤਾਪਮਾਨ ਤਾਂ ਖੁਸ਼ਕ ਤਾਪਮਾਨ ਚਾਹੀਦਾ ਜੀ।
Dry weather,
ਹਾਂਜੀ, ਜ਼ਮੀਨ ਆਪਣੇ ਚਾਹੇ ਟਿੱਬੇ ਹੋਣ, ਮੈਰਾ ਹੋਣ, ਉੱਚੀ ਨੀਵੀਂ ਹੋਵੇ, ਉਹਦੇ 'ਚ ਹੋ ਜਾਂਦਾ ਜੀ।
ਕੋਈ ਚੱਕਰ ਨਹੀਂ। ਇਹਨੂੰ ਕਹਿੰਦੇ ਪਾਣੀ ਵੀ ਨਹੀਂ ਬਾਹਲਾ ਚੰਗਾ ਚਾਹੀਦਾ ਹੁੰਦਾ।
ਹਾਂ, ਪਾਣੀ ਆਪਾਂ ਇਹਨੂੰ ਜਿਹੜਾ ਖਾਰਾ ਪਾਣੀ ਟਿਊਬਵੈੱਲ ਦਾ ਲਾ ਸਕਦੇ ਹਾਂ, ਉਹਦਾ ਇੱਕ ਟੀ ਡੀ ਐਸ ਤਾਪ ਹੈ ਜੀ, ਵੀ ਉਹਦਾ ਮਤਲਬ ਆਪਾਂ ਉੱਥੋਂ ਤੱਕ ਇਹਨੂੰ ਲਾ ਸਕਦੇ ਹਾਂ ਜੀ।
ਠੀਕ ਆ। ਹੂੰ।
ਦੂਜੇ ਨੰਬਰ 'ਤੇ ਜੀ ਇਹਨੂੰ ਖੁਸ਼ਕ ਮੌਸਮ ਹੈ ਜਿਹੜਾ, ਹੁਣ ਜਿਵੇਂ ਸਪੋਜ਼ ਕਰੋ ਬਾਰਿਸ਼ ਆਈ ਸੀ ਆ ਪੰਜ ਚਾਰ ਦਿਨ ਪਹਿਲਾਂ, ਉਹਦੀ ਵਜ੍ਹਾ ਨਾਲ ਥੋੜ੍ਹਾ ਜਿਹਾ ਫਰੂਟ ਡੈਮੇਜ ਹੋਇਆ, ਜਿਵੇਂ ਕਿ ਉਮਸ ਪੈਦਾ ਹੋ ਜਾਂਦੀ, ਉਮਸ ਲਿਫਾਫੇ ਚਲੀ ਜਾਂਦੀ ਹੈ, ਫਿਰ ਜਿਵੇਂ ਲਿਫਾਫੇ ਉੱਪਰ ਕਰਨੇ ਪੈਂਦੇ ਹੈ, ਜੇ ਲਿਫਾਫਾ ਜ਼ਿਆਦਾ ਟਾਈਮ ਇਹਦੇ 'ਤੇ ਲੱਗਿਆ ਰਹੇ ਜੇ ਤਾਂ ਉਮਸ ਨਾਲ ਇਹ ਫਟ ਜਾਂਦਾ ਜੀ, ਜਿਵੇਂ ਖੱਖੜੀ ਫਟਦੀ ਹੈ ਜੀ, ਉਵੇਂ ਖਰਾਬ ਹੋ ਜਾਂਦਾ ਜੀ।
ਹਾਂਜੀ। ਹੂੰ। ਹਾਂਜੀ।
ਅਤੇ ਇਹ ਮੁਸ਼ਕਲਾਂ ਵੀ ਹੁਣ ਪਿਛਲੇ ਸਾਲ ਆਪਣਾ ਫਰੂਟ ਜ਼ਿਆਦਾ ਖਰਾਬ ਹੋ ਗਿਆ ਸੀ, ਸਾਨੂੰ ਮੇਰੇ ਖਿਆਲ ਸੱਠ ਸੱਤਰ ਲੱਖ ਦਾ ਨੁਕਸਾਨ ਹੋ ਗਿਆ ਪਿਛਲੇ ਸਾਲ।
ਠੀਕ ਹੈ ਜੀ। ਹਾਂਜੀ। ਓਕੇ ਜੀ।
ਅਤੇ ਐਤਕੀ ਚਲੋ ਮਹਾਰਾਜ ਦੀ ਕਿਰਪਾ ਵੀ ਨੁਕਸਾਨ ਘੱਟ ਹੋਇਆ, ਫਰੂਟ ਸਾਰਾ ਵਧੀਆ ਜੀ।
ਇਹਦੀ ਟੈਕਨੀਕਲ ਸਹਾਇਤਾ ਕਿੱਥੋਂ ਲੈਂਦੇ ਹੋ ਫਿਰ ਤੁਸੀਂ?
ਅਸੀਂ ਜੀ ਜ਼ਿਆਦਾਤਰ ਜਿਵੇਂ ਖੇਤੀਬਾੜੀ ਮਹਿਕਮੇ ਤੋਂ ਜਾਂ ਜਿਹੜੇ ਸਾਡੇ ਕੋਈ ਸਾਥੀ ਮਿੱਤਰ ਹੈਗੇ ਆ ਜੀ, ਗਰੋ ਹਾਂ ਗਰੋਤਰਾ ਜੀ ਹੈਗੇ, ਕੇ ਐਮ ਓ ਡੀ ਤੋਂ ਆਪਣੇ ਖਿੱਚੜ ਸਾਹਿਬ ਹੈ ਜੀ।
ਹਾਂਜੀ। ਤੁਹਾਡੇ ਵਰਗੇ ਹੋਰ ਕਿਸਾਨ। ਹਾਂਜੀ। ਇਹਦੀ ਸ਼ੁਰੂਆਤ ਬੀਕਾਨੇਰ ਤੋਂ ਹੋਈ ਸੀ?
ਇਹਦੇ ਅਬੋਹਰ ਤੋਂ ਸਭ ਤੋਂ ਪਹਿਲਾਂ ਟਰਾਇਲ ਕੀਤਾ ਜੀ ਸਰਕਾਰ ਨੇ, ਉੱਨੀ ਸੌ ਸ਼ਾਇਦ ਪਤਾ ਨਹੀਂ ਛਿਆਨਵੇਂ 'ਚ ਕਰਿਆ ਜਾਂ ਬਾਨਵੇਂ 'ਚ, ਮੇਰਾ ਐਗਜੈਕਟ ਨਹੀਂ ਯਾਦ ਜੀ।
ਹਾਂਜੀ। ਹੂੰ।
ਉੱਥੇ ਰਾਜਾ ਸਰਕਾਰ ਨੇ ਆਪਣੇ ਟਰਾਇਲ ਕਰਿਆ ਸੀਗਾ ਜੀ। ਫਿਰ ਉਸ ਤੋਂ ਬਾਅਦ ਇਹ ਗੌਰਮੈਂਟ ਨੇ ਆਪਣੇ ਇਹ ਲਾਂਚ ਕੀਤਾ, Rajasthan ਗੌਰਮੈਂਟ ਨੇ ਜੀ। ਫਿਰ ਇਹਨਾਂ ਦੀ ਜਿਹੜੀ ਅਤੁਲ ਨਰਸਰੀ ਹੈ ਜੋਧਪੁਰ, ਆਪਾਂ ਨੂੰ ਉੱਥੋਂ ਹੀ ਇਹ ਪਲਾਂਟ ਆਏ ਸੀਗੇ ਜੀ।
ਇਹ ਟਿਸ਼ੂ ਕਲਚਰ ਦੇ ਪਲਾਂਟ ਹੈ।
ਇਹ ਟਿਸ਼ੂ ਕਲਚਰ ਦੇ ਪਲਾਂਟ ਹੈ ਜੀ, ਅਤੇ ਨਰਸਰੀ ਤੋਂ ਆਏ ਸੀ ਆਪਾਂ ਨੂੰ।
ਹੁਣ ਇਹ ਆਪਾਂ ਕਹਿ ਲਈਏ ਵੀ ਮਾਂ ਪਿਓ ਤੁਹਾਡੇ ਖੇਤ 'ਚ ਲੱਗੇ ਹੋਏ ਆ, ਇਸ ਕਿਸਮ ਦੇ ਪੇਰੈਂਟਸ ਲੱਗੇ ਹੋਏ ਆ, ਇਹਨਾਂ ਦੇ ਜਿਹੜੇ ਪੈਰਾਂ ਦੇ ਵਿੱਚ ਨਵੇਂ ਬੂਟੇ ਉੱਗਰਦੇ ਹੈਗੇ ਉਹ ਇਹਨਾਂ ਦੇ ਬੱਚੇ ਆ, ਤੇ ਉਹਨਾਂ ਦੇ ਵਿੱਚ ਗੁਣ ਹੋਣਗੇ ਇਹਨਾਂ ਵਾਲੇ ਕਿ ਉਹ ਲੈਬ ਦੇ ਵਿੱਚ ਹੀ ਤਿਆਰ ਕਰਨੇ ਪੈਂਦੇ ਆ?
ਹਾਂਜੀ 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 ਹਾਂਜੀ। ਇਹਨਾਂ ਦੇ ਬੱਚੇ ਉਹਨੂੰ। ਹਾਂਜੀ ਹਾਂਜੀ। ਨਹੀਂ ਸਰ ਜੀ, ਇਹਨਾਂ ਦਾ ਕੀ ਹੈ ਕਿ ਜਿਹੜੇ ਬੱਚੇ ਇਹਨਾਂ ਨੂੰ ਆਪਾਂ ਸਕਰਸ ਜਾਂ ਆਫ ਸ਼ੂਟ ਕਹਿ ਦਿੰਦੇ ਹਾਂ ਜੀ, ਅਤੇ ਇਹ ਸੇਮ ਜਿਹੜੇ ਇਹ ਪਲਾਂਟ ਦੇ ਵਿੱਚ ਸਮਝੋ ਇਹਦਾ ਬੱਚਾ ਹੈਗਾ, ਜਿਹੜਾ ਇਹਦੇ ਵਿੱਚ ਗੁਣ ਹੈਗਾ ਉਹੀ ਇਹਦੇ ਬੱਚੇ 'ਚ ਆਊਗਾ ਜੀ।
ਹੂੰ।
ਇਹ ਖੁਦ ਪੰਜ ਸਾਲਾਂ ਬਾਅਦ ਫਲ ਦੇਣ ਲੱਗਿਆ, ਤੇ ਬੱਚਾ ਇਹਨੇ ਕਿੰਨੇ ਟਾਈਮ ਬਾਅਦ ਜੰਮਿਆ?
ਹਾਂਜੀ। ਬੱਚਾ ਜਿਵੇਂ ਇਹ ਜਿਵੇਂ ਆਪਾਂ ਲਗਾਇਆ, ਲਗਾਉਣ ਤੋਂ ਤਿੰਨ ਕੁ ਸਾਲਾਂ ਬਾਅਦ ਇਹਦੇ ਬੱਚੇ ਸ਼ੁਰੂ ਹੋ ਜਾਂਦੇ, ਆਉਣ ਲੱਗ ਪੈਂਦੇ।
ਬੱਚੇ ਆ ਗਏ, ਉਹਨਾਂ ਨੂੰ ਕੱਢ ਕੇ ਅੱਡ ਲਾ ਦਿੰਦੇ ਹੋ, ਤੇ ਉਹ ਫਿਰ ਕਿੰਨੇ ਟਾਈਮ ਬਾਅਦ ਉਹੀ ਉਹਨਾਂ ਦਾ ਸਿਸਟਮ ਚੱਲੂ?
ਹਾਂਜੀ ਹਾਂਜੀ। ਹਾਂ, ਉਨੇ ਟਾਈਮ ਬਾਅਦ ਉਹ ਦੇ ਦਿੰਦੇ ਫਰੂਟ ਜੀ।
ਜਦੋਂ ਉਹਨਾਂ ਦਾ ਬਾਡੀ, ਜਿਵੇਂ ਮੱਝ ਨੇ ਇੱਕ ਕੱਟੀ ਦੇ ਦਿੱਤੀ, ਜਿੰਨਾ ਚਿਰ ਦੋ ਕੁਆਂਟਲ ਵਜਨ ਨਹੀਂ ਹੁੰਦਾ ਅਠਾਰਾਂ ਵੀਹ ਮਹੀਨਿਆਂ ਤੱਕ, ਓਨਾ ਚਿਰ ਆਪਾਂ ਉਹਤੇ ਟੀਕਾ ਨਹੀਂ ਭਰਾ ਸਕਦੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤਾਂ ਇਹਦਾ ਵੀ ਜਿਹੜਾ ਬੱਚਾ ਹੈਗਾ ਉਹ ਜਦੋਂ ਜੁੱਸਾ ਬਣਾ ਜਾਂਦਾ ਉਦੋਂ ਫਰੂਟ ਆਉਂਦਾ।
ਬਸ ਉਦੋਂ ਜਿਵੇਂ ਇਹਦੇ 'ਤੇ ਫਰੂਟ ਆਉਂਦਾ, ਉਸੇ ਟਾਈਮ ਉਸੇ ਤਰੀਕੇ ਨਾਲ ਉਹਦੇ 'ਤੇ ਫਰੂਟ ਆ ਜਾਂਦਾ ਜੀ।
ਠੀਕ ਹੈ। ਮੈਂ ਕਈ ਵਾਰ ਦੇਖਿਆ ਕਈ ਬੰਦੇ ਕਹਿੰਦੇ ਹੈਗੇ ਆ ਵੀ ਬੂਟੇ ਲਾ ਤੇ ਜਾਂ ਤਾਂ ਫਲ ਨਹੀਂ ਆਉਂਦਾ, ਜਾਂ ਮਿੱਠਾ ਨਹੀਂ ਹੁੰਦਾ, ਜਾਂ ਪੱਕਦਾ ਨਹੀਂ ਹੈਗਾ, ਤੇ ਇਹ ਇਹ ਕੀ ਕਾਰਨ ਹੁੰਦਾ?
ਉਹਦੇ ਜੀ ਦੋ ਤਿੰਨ ਗੱਲਾਂ ਜੀ। ਜਿਹੜਾ ਮਿੱਠਾ ਨਾ ਹੋਣਾ ਤਾਂ ਉਹੀ ਚੱਕਰ ਹੈ ਕਿ ਉਹਨਾਂ ਨੇ ਇਹ ਨਹੀਂ ਪੋਲੀਨੇਸ਼ਨ ਨਹੀਂ ਕਰਿਆ ਹੁੰਦਾ ਜੀ।
ਪੋਲੀਨੇਸ਼ਨ ਨਹੀਂ ਸਹੀ।
ਬਹੁਤ ਜਗ੍ਹਾ ਸਾਡੇ ਕੋਲ ਫੋਨ ਆਉਂਦੇ ਆ ਜੀ, ਜਿਹਦੇ ਵਿਚਾਰਿਆਂ ਦੇ ਕਿਸੇ ਦੇ ਦੋ ਬੂਟੇ, ਕਿਸੇ ਦੇ ਚਾਰ ਲੱਗੇ, ਕਿਸੇ ਦੇ ਖੇਤ 'ਚ ਹੋਇਆ ਜੀ।
ਠੀਕ ਹੈ ਜੀ।
ਫਿਰ ਉਹ ਦੱਸਦੇ ਆ, ਬਾਈ ਜੀ ਸਾਡੇ ਬੂਟਾ ਲੱਗਿਆ ਹੋਇਆ, ਇਹਨੂੰ ਨਹੀਂ ਆਉਂਦਾ ਜੀ। ਇਹ ਇੱਕ ਆਮ ਗੱਲ ਹਰੇਕ ਨੂੰ ਪਤਾ ਹੈ ਕਿ ਇਹਦਾ ਉਹ ਪੋਲੀਨੇਸ਼ਨ ਆਪਾਂ ਨਹੀਂ ਕਰਦੇ, ਉਹਦੀ ਵਜ੍ਹਾ ਨਾਲ ਇਹ ਮਿੱਠਾ ਨਹੀਂ ਹੁੰਦਾ, ਉਹ ਤਿੰਨ ਚੁੰਡਾ ਜਿਹਾ ਬਣ ਜਾਂਦਾ ਜੀ।
ਹੂੰ
ਇਹ ਮੰਨ ਲਓ ਦਿੱਕਤ ਹੈ ਜੀ। ਬਾਕੀ ਇਹ ਜੀ ਬਹੁਤ ਰਫ ਟਫ ਹੁੰਦਾ, ਇਹਨੂੰ ਜਲਦੀ ਕਿਤੇ ਕੋਈ ਬਿਮਾਰੀ ਵਗੈਰਾ ਜਾਂ ਕੋਈ ਨਹੀਂ ਪੈਂਦੀ।
ਖੁਸ਼ਕੀ ਦਾ ਪੌਦਾ ਤਾਂ ਉਹਨੂੰ ਤਾਂ ਫਿਰ ਬਿਮਾਰੀ ਇੰਨੀ ਨਹੀਂ ਆਉਂਦੀ ਹੈਗੀ।
ਹਾਂਜੀ ਹਾਂਜੀ ਹਾਂਜੀ।
ਇਹਦਾ ਤਾਂ ਜਿਹੜੀ ਹਵਾ ਦੇ ਵਿੱਚ ਨਮੀ ਆ ਉਹ ਇੱਕ ਦੁਸ਼ਮਣ ਬਣ ਸਕਦੀ ਹੈ।
ਹੁਣ ਸਪੋਜ਼ ਕਰੋ ਆਪਣੇ ਇਹਦੀ ਜਗ੍ਹਾ ਹੋਰ ਕੋਈ ਵੀ ਬਾਗ ਲੱਗਿਆ ਹੁੰਦਾ ਜੀ ਅਤੇ ਚਾਰ ਸਾਲ ਹੋ ਗਏ ਵੀ ਆਪਾਂ ਸਪਰੇਅ ਨਾ ਕਰੀਏ ਉਹਦੇ 'ਤੇ, ਅਤੇ ਉਹ ਖੜ੍ਹਾ ਹੋਵੇ, ਇਹ ਹੋ ਹੀ ਨਹੀਂ ਸਕਦਾ ਜੀ।
ਹੂੰ ਹੂੰ ਇਹ ਹੋ ਨਹੀਂ ਸਕਦਾ।
ਹਾਂਜੀ
ਇਹ ਕਹਿੰਦੇ ਵੀ ਇਹ ਬੇਸ਼ਰਮੀ ਜੋ ਸਭ ਤੋਂ ਟੌਪ ਦਾ ਬੂਟਾ ਇਹ ਇਹੀ ਜੜ੍ਹਾਂ ਦੇ ਵਿੱਚ ਪਾਣੀ ਤੇ ਸਿਰ ਤੇ ਅੱਗ ਚਾਹੀਦੀ ਹੈ।
ਹਾਂਜੀ ਹਾਂਜੀ। ਰਫ ਟਫ ਹੈ, ਅੱਗ ਚਾਹੀਦੀ ਹੈ ਜੀ। ਹਾਂਜੀ ਹਾਂਜੀ ਸਰ,
ਇੱਦਾਂ ਮੈਂ ਇੱਕ ਪਹਿਲਾਂ ਇੰਟਰਵਿਊ ਕੀਤੀ ਸੀਗੀ। ਤੇ ਤੁਸੀਂ ਵਧਾਈ ਦੇ ਪਾਤਰ ਹੋ ਜਿਹੜੇ ਇਸ ਤਰ੍ਹਾਂ ਦੀ ਖੇਤੀ ਕਰ ਰਹੇ ਹੈਗੇ ਹੋ।
thank you ਜੀ, ਬਹੁਤ thank you ਤੁਹਾਡਾ।
ਤੇ ਮੈਂ ਚਾਹੁੰਦਾ ਹੈਗਾ ਵੀ ਸਰਕਾਰ ਜੇ ਆਪਣੇ ਦੇਸ਼ ਦੇ ਵਿੱਚ ਇੱਕ ਸੌ ਪੰਜ ਕਰੋੜ ਬੰਦਾ ਫਾਰਮਰ ਆ ਤਾਂ ਘੱਟੋ ਘੱਟ ਪੰਜ ਕਰੋੜ ਬੰਦਿਆਂ ਨੂੰ ਸਨਮਾਨਿਤ ਕਰਦਿਆ ਕਰੋ। ਤਾਂ ਇਹ ਸਾਇੰਟਿਸਟ ਤੋਂ ਵੀ ਵੱਧ ਰਿਸਕ ਲੈ ਕੇ ਆਪਣੇ ਖੇਤਾਂ ਦੇ ਵਿੱਚ ਜੋਖਮ ਹਟਾ ਕੇ ਆਪਣੇ ਪੈਰਾਂ ਤੇ ਸੱਪਾਂ ਨੂੰ ਮੱਛਰਾਂ ਨੂੰ ਲੜਾ ਕੇ ਉਹ ਤਜਰਬੇ ਕਰਦੇ ਹੈਗੇ ਜਿਹੜੇ ਪੂਰੇ ਦੇਸ਼ ਦੇ ਵਿੱਚ ਖਿੱਲਰਨੇ ਚਾਹੀਦੇ ਹੈਗੇ ਆ।
ਹਾਂਜੀ ਹਾਂਜੀ।
ਤੇ Rajasthan ਦੇ ਵਿੱਚ ਹੀ ਇਹ ਖੇਤੀ ਹੁੰਦੀ ਆ?
ਬਹੁਤ ਸਾਰੇ ਫਾਰਮਰ ਕਰਦੇ ਹੈ ਜੀ।
ਹੂੰ ਗੁਜਰਾਤ ਦੇ ਵਿੱਚ ਹੋਰ ਜਗ੍ਹਾ?
ਅਤੇ ਗੁਜਰਾਤ 'ਚ ਬਹੁਤ ਜ਼ਿਆਦਾ, ਕੱਛ ਭੁੱਜ ਗੁਜਰਾਤ 'ਚ, ਉੱਥੇ ਇਹਦਾ ਪੂਰਾ ਗੜ੍ਹ ਹੈ ਜੀ।
ਹੂੰ ਠੀਕ ਹੈ।
ਜਿਹੜਾ ਹੁਣ ਬਿਜਰਪਾਇਓ ਤੂਫਾਨ ਆਇਆ ਸੀਗਾ ਜੀ, ਉੱਥੇ ਜਿੱਥੇ ਇਹ ਜ਼ਿਆਦਾ ਸੀ ਉੱਥੇ ਮਤਲਬ ਉਹ ਨਿਕਲਿਆ ਜੀ।
ਹੂੰ
ਅਤੇ ਗੁਜਰਾਤ 'ਚ ਪੂਰੇ ਦੇ ਪੂਰੇ ਦਰੱਖਤ ਮਤਲਬ ਤੋੜ ਤੇ ਉਹਨੇ ਬਹੁਤ ਨੁਕਸਾਨ ਕਰਿਆ ਜੀ।
ਹੂੰ ਡੈਮੇਜ ਹੋ ਗਿਆ।
ਵਿਚਾਰਿਆਂ ਦਾ ਫਰੂਟ ਸਾਰੇ ਫਾਰਮਰਾਂ ਦਾ ਉਹ ਜੀ ਖਤਮ ਹੋ ਗਿਆ ਜੀ। ਅਤੇ ਗੁਜਰਾਤ 'ਚੋਂ ਹੀ ਅਸਲ 'ਚ ਇਹ ਉਵੇਂ ਸਟਾਰਟ ਹੋਇਆ। ਉਹ ਤੋਂ ਬਾਅਦ ਜਿਵੇਂ ਆਪਣੇ ਗੰਗਾ ਨਗਰ, ਹਨੂੰਮਾਨਗੜ੍ਹ, ਜੈਸਲਮੇਰ, ਸਾਰੇ ਜ਼ਿਲ੍ਹਿਆਂ 'ਚ ਇਹਦੀ ਖੇਤੀ ਹੁੰਦੀ ਹੈ ਜੀ।
ਹੂੰ
ਬਸ ਗੱਲ ਇਹ ਹੈ ਕਿ ਇਹ ਘੱਟ ਹੈ ਜੀ, ਇਹ ਬਹੁਤ ਵਿਰਲੇ ਫਾਰਮਰ ਇਹਦੀ ਖੇਤੀ ਕਰਦੇ ਹੈ ਜੀ।
ਠੀਕ ਹੈ। ਤੁਹਾਡਾ ਫਿਰ ਮੈਂ ਇਹ ਕਦੇ ਇਹ ਵੀ ਸਮਝਦਾ ਹੈਗਾ ਵੀ ਜਿੱਦਾਂ ਹਨੂੰਮਾਨਗੜ੍ਹ, ਗੰਗਾ ਨਗਰ, ਚਲੋ ਹੁਣ ਤੀਸਰਾ ਡਿਸਟ੍ਰਿਕਟ ਵੀ ਐਡ ਹੋ ਗਿਆ ਅਨੂਪਗੜ੍ਹ, ਤਿੰਨਾਂ ਦੇ ਵਿੱਚ ਪਾਪੂਲੇਸ਼ਨ ਵੀ ਸੰਘਣੀ ਹੈ ਤੇ ਖੇਤੀ ਵੀ ਵਧੀਆ ਹੈਗੀ ਹੈ, ਤਾਂ ਫਿਰ ਇੱਥੋਂ ਦੇ ਫਾਰਮਰ ਇਸ ਵੱਲ ਜ਼ਿਆਦਾ ਕਿਉਂ ਨਹੀਂ ਆ ਰਹੇ?
ਹਾਂਜੀ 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 ਹਾਂਜੀ।
ਕਿ ਰਿਸਕ ਨਹੀਂ ਲੈਣਾ ਚਾਹੁੰਦੇ, ਕਿ ਤਾਂਸ ਖੇਡਣ ਤੋਂ ਵਿਹਲ ਨਹੀਂ?
<laughs> ਨਹੀਂ ਜੀ, ਲੋਕ ਮਿਹਨਤੀ ਹੈ ਜੀ। ਚੱਕਰ ਇੱਕ ਤਾਂ ਇਹ ਹੈ ਜੀ ਸਭ ਤੋਂ ਵੱਡਾ ਕਿ ਇਹਦਾ ਪਲਾਂਟ ਮਹਿੰਗਾ ਬਹੁਤ ਹੈ ਜੀ।
ਕਿੰਨਾ ਕੁ ਮਹਿੰਗਾ?
ਹੁਣ ਕਰੀਬ ਆ ਹੁਣ ਸਵਾ ਚਾਰ, ਸਾਢੇ ਚਾਰ ਹਜ਼ਾਰ ਰੁਪਏ ਦਾ ਪਲਾਂਟ ਹੈ ਜੀ ਇਹਦਾ, ਬਿਲਕੁਲ ਛੋਟਾ ਨਰਸਰੀ।
ਪੰਤਾਲੀ ਸੌ ਦਾ, ਤੇ ਇੱਕ ਇੱਕ ਵਿੱਘੇ 'ਚ ਲੱਗਣੇ ਚਾਲੀ।
ਹਾਂਜੀ, ਨਰਸਰੀ ਚਾਲੀ। ਹੁਣ ਤੁਸੀਂ ਉਹਨੂੰ ਕਰੋ ਕਿ ਮਤਲਬ ਗੁਣਾ ਕਰੋ, ਕਿ ਮਹਿੰਗਾ ਬਹੁਤ ਪੈਂਦਾ ਜੀ। ਹੁਣ Rajasthan 'ਚ ਆਪਣੇ ਇਹਨੂੰ ਸਰਕਾਰ ਪਝੱਤਰ ਪਰਸੈਂਟ ਸਬਸਿਡੀ ਦੇ ਰਹੀ ਹੈ ਜੀ, ਲੇਕਿਨ ਹੁਣ ਜਿੱਥੋਂ ਆਪਾਂ ਲੈ ਕੇ ਆਉਣੇ ਆ, ਨਰਸਰੀ ਕੋਲੇ ਮੰਨ ਲਓ ਪਲਾਂਟ ਹੈ ਨਹੀਂ ਗੇ, ਉਹਨਾਂ ਕੋਲੇ ਖਤਮ ਹੋਏ ਵੇ ਹੈ, ਜਾਂ ਸਰਕਾਰ ਕੋਲੇ ਬਜਟ ਨਹੀਂ ਹੁੰਦਾ ਜੀ।
ਹੂੰ
ਤਾਂ ਸਾਰੀ ਇਹ ਉਲਝਣਬਾਜ਼ੀ ਹੈ। ਬਹੁਤ ਫਾਰਮਰਾਂ ਨੇ ਫਾਈਲਾਂ ਲਾ ਰੱਖੀਆਂ, ਲੇਕਿਨ ਨੰਬਰ ਨਹੀਂ ਆ ਰਹੇ ਜੀ।
ਜੀ ਜੀ ਮੈਂ ਤਾਂ ਦੇਖੋ ਸਬਸਿਡੀ ਵਾਲੇ ਪਾਸੇ ਦੇ ਵਿੱਚ ਮੈਂ ਸਹਿਮਤ ਨਹੀਂ ਹੁੰਦਾ।
ਜੀ ਜੀ ਜੀ
ਕਈ ਦੇਸ਼ਾਂ ਦਾ ਜਵਾਕ ਜੰਮਣ ਤੇ ਵੀ ਸਬਸਿਡੀ ਦੇ ਰੱਖੀ ਸਰਕਾਰ ਨੇ, ਜਿਹੜੇ ਆਪਣੇ ਹਿੰਦੁਸਤਾਨ 'ਚ ਨਹੀਂ ਹੈਗੀ, ਲੋੜ ਵੀ ਨਹੀਂ ਹੈਗੀ।
ਜੀ ਸਰ, ਅੱਛਾ ਜੀ। ਜੀ
ਪਰ ਖੇਤੀ ਦੇ ਵਿੱਚ ਮੈਂ ਇਹ ਸਮਝਦਾ ਹੈਗਾ ਵੀ ਗਿਆਨ ਵੰਡਣਾ ਜ਼ਰੂਰੀ ਹੈ, ਸਬਸਿਡੀ ਬਾਅਦ ਦੀ ਗੱਲ ਆ।
ਹਾਂਜੀ ਹਾਂਜੀ।
ਸਬਸਿਡੀ ਇਕੱਲੀ ਸਿੱਖਿਆ ਤੇ ਸਿਹਤ ਤੇ ਹੋਵੇ, ਬਾਕੀ ਸਾਰੀਆਂ ਚੀਜ਼ਾਂ ਤੇ ਫੁੱਲ ਟੈਕਸ ਹੋਵੇ, ਬਚ ਜਾਂਗੇ ਆਪਾਂ।
ਆ ਬਹੁਤ ਵੱਡੀ ਗੱਲ ਤੁਹਾਡੀ ਤੁਹਾਡੀ ਬਹੁਤ ਵਧੀਆ।
ਪਰ ਆਹ ਖੇਤੀ ਦੇ ਵਿੱਚ ਜਦੋਂ ਇਕੱਲੀ ਸਬਸਿਡੀ ਦੇ ਦਿੰਦੇ ਆ ਤਾਂ ਉਹ ਅਣਜਾਣ ਬੰਦੇ ਦੇ ਹੱਥ ਏ ਕੇ ਸੰਤਾਲੀ ਫੜਾਉਣ ਵਾਲੀ ਗੱਲ ਹੋ ਜਾਂਦੀ ਹੈ।
ਇਹ ਤੁਹਾਡੀ ਸੋਲਾਂ ਆਨੇ ਸੱਚੀ ਗੱਲ ਹੈ ਜੀ, ਬਿਲਕੁਲ, ਬਹੁਤ ਵਧੀਆ
ਤੇ ਉਹ ਤੁਸੀਂ ਤੁਹਾਡਾ ਜਿਹੜਾ ਬਾਗ ਹੈਗਾ, ਬੱਚਿਆਂ ਨਾਲੋਂ ਵੀ ਇਹ ਭੈੜੀ ਚੀਜ਼ ਹੁੰਦੀ ਹੈ। ਬੱਚੇ ਨੂੰ ਆਪਾਂ ਸਤਾਰਾਂ ਅਠਾਰਾਂ ਸਾਲ ਪੜ੍ਹਾਉਣੇ, ਐਜੂਕੇਸ਼ਨ ਦਿੰਦੇ ਹਾਂ, ਖਰਚ ਕਰਦੇ ਹਾਂ, ਉਹਨੂੰ ਪਾਲਦੇ ਹਾਂ, ਪੋਸਦੇ ਹਾਂ, ਘਰੇ ਰੱਖਦੇ ਹਾਂ, ਉਹ ਵੀ ਜਾਨਵਰ ਬਣ ਜੇ, ਉਹ ਵੀ ਮਾਰਨਾ ਪੈਂਦਾ। ਤੇ ਬੱਚਾ ਹੀ ਬਾਗ ਹੁੰਦਾ, ਇਹਨੇ ਪ੍ਰੋਡਕਸ਼ਨ ਨਹੀਂ ਦਿੱਤੀ, ਇਹਨੂੰ ਸਹੀ ਤਰੀਕੇ ਨਾਲ ਨਾ ਪਾਲਿਆ ਪੋਸ਼ਿਆ ਤਾਂ ਇਹ ਵੀ ਤੁਹਾਡਾ ਦੁਸ਼ਮਣ ਬਣ ਜਾਣਾ, ਫਿਰ ਤੁਹਾਡੀ ਸਿਰਦਰਦੀ, ਫਿਰ ਤੁਸੀਂ ਨਹਿਰ ਛਾਲ ਮਾਰੋਗੇ ਜਾਂ ਫਾਹਾ ਲਓਗੇ। ਇਹਨਾਂ ਚੀਜ਼ਾਂ ਤੋਂ ਬਚਣ ਦੇ ਲਈ ਆਪਣਾ ਚੈਨਲ ਵੀ ਕੰਮ ਕਰ ਰਿਹਾ ਹੈਗਾ, ਤੁਸੀਂ ਵੀ ਆਪਾਂ ਨੂੰ ਸਪੋਰਟ ਕਰ ਰਹੇ ਹੈਗੇ ਹੋ, ਤੇ ਮੈਂ ਤੁਹਾਨੂੰ ਉਹ ਛੁਪੇ ਹੋਏ ਰੁਸਤਮ ਫਾਰਮਰ ਦੇ ਨਾਲ ਵੀ ਮਿਲਾਉਂਦਾ ਰਹਿੰਦਾ ਹੈਗਾ। ਤਾਂ ਲਗਾਤਾਰ ਇਸ ਤਰ੍ਹਾਂ ਦੀਆਂ ਵੀਡੀਓ ਆਉਂਦੀਆਂ ਰਹਿੰਦੀਆਂ ਹੈਗੀਆਂ। ਬ੍ਰਦਰ, ਮੈਨੂੰ ਇੱਕ ਦੱਸਿਓ ਵੀ ਇਸ ਬਾਗ ਨੂੰ
ਜੀ।
ਪਾਣੀ ਕਿਸ ਤਰੀਕੇ ਨਾਲ ਲੱਗਦਾ?
ਦੇਖੋ ਜੀ, ਡਰਿੱਪ ਸਭ ਤੋਂ ਜ਼ਿਆਦਾ ਕਾਮਯਾਬ ਹੈ। ਅਸਲ 'ਚ ਕੀ ਹੈ ਨਾ, ਬਾਗ ਦੀ ਲਾਈਫ ਹੀ ਡਰਿੱਪ ਹੈ ਜੀ।
ਹੂੰ
ਜਿਹੜਾ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ, ਅਸੀਂ ਚੰਦਨ ਵੀ ਲਗਾਇਆ ਔਰ ਅੰਜੀਰ ਵੀ ਲਗਾਇਆ, ਉਹ ਡਰਿੱਪ ਨਾ ਲੱਗਣ ਦੀ ਵਜ੍ਹਾ ਨਾਲ ਹੀ ਸਾਡਾ ਉਹ ਡੈਮੇਜ ਹੋ ਗਿਆ, ਖਰਾਬ ਹੋ ਗਿਆ ਜੀ।
ਹੂੰ
ਤਾਂ ਇਹ ਡਰਿੱਪ ਹੀ ਇਹਦੀ ਲਾਈਫ ਹੈ ਜੀ, ਡਰਿੱਪ ਤਾਂ ਕੰਪਲਸਰੀ ਹੋਣੀ ਚਾਹੀਦੀ ਹੈ ਜੀ।
ਨਹੀਂ, ਮੈਂ ਇੱਕ ਗੱਲ ਹੋਰ ਸੋਚਦਾ ਹੈਗਾ ਵੀ ਚਲੋ ਢਾਈ ਕਿੱਲੇ ਵਾਲੇ ਬੰਦੇ ਕੋਲ ਪੈਸੇ ਨਹੀਂ ਹੁੰਦੇ, ਉਹ ਰਿਸਕ ਵੀ ਨਹੀਂ ਲੈ ਸਕਦਾ, ਉਹ ਵੱਡੇ ਨੂੰ ਦੇਖ ਕੇ ਜਿਉਂਦਾ।
ਹਾਂਜੀ। ਹਾਂਜੀ। ਹਾਂਜੀ।
ਹਾਲਾਂਕਿ ਵੱਡੇ ਨੂੰ ਛੋਟੇ ਨੂੰ ਦੇਖ ਕੇ ਜਿਉਣਾ ਚਾਹੀਦਾ।
ਹਾਂਜੀ।
ਢਾਈ ਕਿੱਲੇ ਵਾਲੇ ਨੂੰ ਪੱਚੀ ਸੌ ਕਿੱਲੇ ਵਾਲੇ ਵੱਲ ਘੱਟ ਨਿਗਾਹ ਤੇ ਡੂਢ ਕਿੱਲੇ ਵਾਲੇ ਵੱਲ ਨਿਗਾਹ ਵੱਧ ਵੱਧ ਮਾਰਨੀ ਚਾਹੀਦੀ ਜੇ ਵਧੀਆ ਕਰ ਰਿਹਾ ਹੈਗਾ।
ਹਾਂਜੀ। ਹਾਂਜੀ।
ਪਰ ਜੇ ਇਹ ਖੇਤੀ ਦੇ ਵਿੱਚ ਪੈਸਾ ਹੈਗਾ ਤਾਂ ਕੰਪਨੀਆਂ ਠੇਕੇ ਤੇ ਲੈ ਕੇ ਕਰ ਲੈਣ,
ਹਾਂਜੀ। ਹਾਂਜੀ ਹਾਂਜੀ, ਬਿਲਕੁਲ ਤੁਹਾਡੀ ਗੱਲ ਵੱਡੇ ਪੱਧਰ 'ਤੇ ਕੀ ਹੈ ਨਾ ਜੀ, ਹੁਣ ਤਾਂ ਜਿਹੜੇ ਫਾਰਮਰ ਤਾਂ ਵਿਚਾਰੇ ਇਸ ਗੱਲ 'ਤੇ ਮਜਬੂਰ ਹੈ ਕਿ ਉਹਨਾਂ ਨੂੰ ਸਬਸਿਡੀ ਵਗੈਰਾ ਨਹੀਂ ਮਿਲਦੀ, ਊਂ ਕੋਸਟਲੀ ਹੈ, ਬੰਦਾ ਨਹੀਂ ਲੈ ਸਕਦਾ ਜੀ।
ਕਿਉਂ ਨਹੀਂ ਹੋ ਰਹੀ ਵੱਡੇ ਪੱਧਰ ਤੇ?
ਇੰਨਾ ਪੈਸਾ ਲਾਉਣਾ ਪਲਾਂਟ 'ਤੇ ਬਹੁਤ ਮੁਸ਼ਕਿਲ ਹੈ ਜੀ ਕੰਮ।
ਪੈਸਾ ਵੀ ਲੱਗਣਾ, ਸਬਰ ਵੀ ਚਾਹੀਦਾ।
ਹਾਂਜੀ। ਮਿਹਨਤ ਬਹੁਤ ਹੈ ਜੀ।
ਸਬਰ ਪੰਜ ਸਾਲ ਕਰਨਾ, ਅੱਜ ਕੱਲ੍ਹ ਤੇ ਇੱਕ ਫਸਲ ਨਾ ਹੋਵੇ ਸਬਰ ਟੁੱਟ ਜਾਂਦਾ, ਇਹ ਬੜੀ ਬੜੀ ਸਮੱਸਿਆ ਹੈਗੀ ਆ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ। ਇੱਕ ਫਿਰ ਜੇ ਤਾਂ ਆਪਾਂ ਉਸ ਏਰੀਏ 'ਚ ਰਹਿੰਦੇ ਹੁੰਦੇ ਹਾਂ ਵੀ ਜਿੱਥੇ ਨਾ ਚਾਰ ਚੁਫੇਰੇ ਤੁਹਾਡੇ ਇਹਦੇ ਬਾਗ ਲੱਗੇ ਹੋਏ ਹੈ ਜਾਂ ਕਿੰਨੂ ਦੇ ਬਾਗ ਲੱਗੇ ਹੈ, ਤਾਂ ਉਹ ਕਿੰਨੂ ਵਾਲੇ ਉੱਥੇ ਤੁਹਾਨੂੰ ਉਹਦੇ ਕੰਮ ਵਾਲੇ ਕਾਮੇ ਵੀ, ਵਪਾਰੀ ਵੀ ਆਉਂਦੇ ਆ।
ਹੂੰ ਵਪਾਰੀ ਵੀ ਮਿਲ ਜਾਣਗੇ, ਕੰਮ ਵਰਕਰ ਮਿਲ ਜਾਂਦੇ ਆ।
ਹੁਣ ਇੱਥੇ ਸਾਡੇ ਲਈ ਇਹ ਬੜਾ ਟੇਢਾ ਕੰਮ ਸੀਗਾ ਸ਼ੁਰੂ 'ਚ ਜੀ, ਕਿ ਇਹਦਾ ਕੋਈ ਵਪਾਰੀ ਹੈ ਨਹੀਂ ਸੀਗਾ। ਜੇ ਕਿਸੇ ਨੂੰ ਕੋਈ ਕੰਮ ਲਾਉਣੇ, ਉਹਨੂੰ ਕੰਮ ਨਹੀਂ ਕਰਨਾ ਆਉਂਦਾ ਜੀ, ਬੜੀ ਮੁਸ਼ਕਿਲ ਹੈ ਜੀ, ਉਹਨੂੰ ਜਾ ਕੇ ਪੂਰਾ ਦੱਸਣਾ ਪੈਂਦਾ, ਭਾਈ ਇੱਥੋਂ ਐਂ ਕਰਨਾ, ਭਾਈ ਇੱਥੋਂ ਐਂ ਕਰਨਾ।
ਠੀਕ ਹੈ ਜੀ।
ਇਹ ਬੜੀ ਮੁਸ਼ਕਿਲ ਨਾਲ ਅਸੀਂ ਜਿਹੜੇ ਇੱਥੋਂ ਦੇ ਜਿਹੜੇ ਕੰਮ ਹੈ ਉਹ ਟ੍ਰੇਨਡ ਕਰੇ ਜੀ।
ਜੀ ਦੇਖੋ, ਟਰਾਇਲ ਕਰਨ ਵਾਸਤੇ ਤਾਂ ਕੋਈ ਵੀਹ ਬੂਟੇ ਪੰਜਾਹ ਬੂਟੇ ਲੱਗ ਸਕਦੇ ਹੈਗੇ, ਪਰ ਤੁਸੀਂ ਤਾਂ ਇੱਕ ਮੁਰੱਬੇ ਦੇ ਵਿੱਚ ਰਿਸਕ ਲੈ ਲਈ ਤੇ ਇਹ ਤਾਂ ਗਲ ਵਢਾਉਣ ਵਾਲਾ ਕੰਮ ਸੀ ਵੀ ਆਰ ਜਾਂ ਪਾਰ ਵਾਲਾ ਕੰਮ ਸੀਗਾ।
ਇਹ ਸਭ ਦਿੱਕਤਾਂ ਆਉਂਦੀਆਂ। ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। ਜੀ ਬਿਲਕੁਲ।
ਤੇ ਜਦੋਂ ਇਹ ਚੀਜ਼ ਨੂੰ ਤੁਸੀਂ ਸਿੱਖ ਸਿੱਖ ਕੇ ਕੀਤਾ, ਆਪਣੀ ਗਲਤੀ ਤੋਂ ਸਿੱਖਿਆ, ਹੋਰਾਂ ਦੀ ਗਲਤੀ ਤੋਂ ਸਿੱਖਿਆ, ਤੇ ਪਰ ਜਿਹੜੇ ਜ਼ਿਮੀਂਦਾਰ ਹੁਣ ਨਵੇਂ ਹੈਗੇ ਆ
ਹਾਂਜੀ, ਬਿਲਕੁਲ। ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ।
ਉਹਨਾਂ ਨੂੰ ਕੋਈ ਸਲਾਹ ਦੇਣਾ ਚਾਹੋ ਤਾਂ ਦੇ ਸਕਦੇ ਹੋ।
ਦੇਖੋ ਜੀ, ਜਿਹੜਾ ਆਪਣਾ ਖੁਸ਼ਕ ਏਰੀਆ ਹੈਗਾ, ਜ਼ਮੀਨ ਚਾਹੇ ਉਹਨਾਂ ਦੀ ਉੱਚੀ ਨੀਵੀਂ ਹੈ, ਚਾਹੇ ਲੇਵਲ ਹੈ ਜ਼ਮੀਨ, ਲੇਕਿਨ ਖੁਸ਼ਕ ਹੈ, ਚਾਹੇ ਉਹ ਬਰਾਨੀ ਜ਼ਮੀਨ ਹੋਵੇ, ਟਿਊਬਵੈੱਲ ਦਾ ਪਾਣੀ ਮੰਨ ਲਓ ਉਪਲਬਧ ਹੋਵੇ ਜੀ, ਬਹੁਤ ਜ਼ਿਆਦਾ ਖਾਰਾ ਨਾ ਹੋਵੇ, ਇਹਦਾ ਇੱਕ ਮਾਪ ਹੈ ਵੀ ਇੰਨੇ ਟੀ ਡੀ ਐਸ ਤੋਂ ਵੱਧ ਇਹ ਪਾਣੀ ਨਹੀਂ ਲੱਗਦਾ, ਅਤੇ ਲਾਉਣਾ ਚਾਹੀਦਾ ਜੀ, ਇਹ ਬਿਲਕੁਲ ਬਾਗ ਲਾਉਣਾ ਚਾਹੀਦਾ ਜੀ।
ਹੂੰ ਹਾਂਜੀ ਹਾਂਜੀ ਠੀਕ, ਉਹ ਮੈਂ ਬਲਿੰਕ ਕਰਵਾ ਦੂੰਗਾ। ਠੀਕ।
ਇਹਦੇ ਨਾਲ ਬਹੁਤ ਵਧੀਆ ਆਮਦਨ ਹੈ। ਫਿਰ ਇਹਦੀ ਏਜ ਬਹੁਤ ਹੈ ਜੀ। ਜਿਵੇਂ ਸਪੋਜ਼ ਕਰੋ ਤੁਸੀਂ ਦੂਜੇ ਕੁਛ ਬਾਗ ਇੱਦਾਂ ਦੇ ਹੈ ਕਿ ਜਿਹੜੇ ਸਟਾਰਟ ਤਾਂ ਚਲੋ ਉਹ ਵੀ ਪੰਜ ਸਾਲ ਬਾਅਦ ਹੁੰਦੇ ਹੈ, ਮਿਹਨਤ ਉਹਨਾਂ 'ਚ ਵੀ ਬਹੁਤ ਹੁੰਦੀ ਹੈ ਜੀ, ਕੋਈ ਆਪਾਂ ਵੱਖਰੀ ਨਹੀਂ ਕਰ ਰਹੇ ਮਿਹਨਤ, ਸਾਰੇ ਫਾਰਮਰ ਕਰਦੇ, ਸਾਰੇ ਬਾਗਾਂ 'ਚ ਹੁੰਦੀ ਹੈ, ਲੇਕਿਨ ਇਹਦੀ ਏਜ ਬਹੁਤ ਹੈ ਜੀ, ਮਤਲਬ ਕੀ ਹੈ ਸੱਠ ਸੱਤਰ ਸਾਲ ਚੱਲਦਾ ਇਹ ਜੀ ਬਾਗ।
ਹੂੰ
ਤਾਂ ਤੁਸੀਂ ਹਿਸਾਬ ਲਾਓ ਵੀ ਕਿੰਨਾ ਇਹ ਇੱਕ ਲੰਬਾ, ਹਾਂ, ਲੰਬੀ ਆਪਾਂ ਨੂੰ ਇਨਕਮ ਦਿੰਦਾ ਜੀ।
ਵੱਡੀ ਗੱਲ ਆ।
ਅਤੇ ਇਹ
ਇਹ ਉਹ ਅਕਾਊਂਟ ਹੈ ਜਿਹਦੇ ਵਿੱਚ ਪੈਸੇ ਬਾਹਰੋਂ ਆ ਰਹੇ ਆ, ਪਰ ਖਰਚ ਪਹਿਲਾਂ ਆਪ ਕਰਨੇ ਪੈਂਦੇ ਹੈਗੇ ਆ।
ਹਾਂਜੀ ਹਾਂਜੀ ਜੀ।
ਦਸ ਬਾਰਾਂ ਬੂਟੇ ਹੁੰਦੇ ਤਾਂ ਤੁਸੀਂ ਦੋ ਚਾਰ ਆਪ ਖਾ ਲੈਂਦੇ, ਰਿਸ਼ਤੇਦਾਰਾਂ ਨੂੰ ਖਵਾ ਦਿੰਦੇ, ਯਾਰ ਦੋਸਤਾਂ ਨੂੰ ਖਵਾ ਦਿੰਦੇ, ਪੰਜ ਚਾਰ ਵੇਚ ਲੈਂਦੇ। ਵੇਚਣ ਦੀ ਦਿੱਕਤ ਨਹੀਂ ਆਈ ਪਹਿਲੀ ਵਾਰੀ ਐਡੇ ਵੱਡੇ ਬਾਗ ਚੋਂ?
ਪਹਿਲੀ ਵਾਰ ਦਿੱਕਤ ਆਈ ਜੀ, ਲੋਕਲ ਵੇਚਿਆ ਜੀ, ਬਹੁਤ ਅਸੀਂ ਮਿੰਨਤਾਂ ਕਰਕੇ ਕਦੇ ਕਿਸੇ ਮੰਡੀ ਮਾਰਕੀਟ ਵੇਚਿਆ ਜੀ, ਅਤੇ ਬਾਅਦ 'ਚ ਨਾ ਵਪਾਰੀਆਂ ਨੂੰ ਬਾਅਦ 'ਚ ਪਤਾ ਲੱਗਿਆ ਜੀ ਦੂਜੇ ਸਾਲ ਕਿਸੇ ਸੋਸ਼ਲ ਤਰੀਕੇ ਨਾਲ ਕਿ ਭਾਈ ਫਲਾਨੇ ਥਾਂ ਬਾਗ ਲੱਗੇ।
ਹੂੰ ਹੂੰ
ਹੁਣ ਆਪਣੇ ਜੀ ਗੁਜਰਾਤ ਤੋਂ, ਕੇਰਲਾ ਤੋਂ, ਨਾਸਿਕ ਤੋਂ ਅਤੇ ਮਤਲਬ ਇਹ ਸਾਰੇ ਵਪਾਰੀ ਇੱਥੇ ਖੇਤ 'ਚ ਆਉਂਦੇ ਆਪਣੇ ਅਤੇ
ਹੂੰ ਨਹੀਂ, ਉਹ ਉਹ ਇਕੱਠੇ ਮਿਲ ਕੇ ਵੱਡੀ ਮਾਤਰਾ ਇੱਥੋਂ ਮਾਲ ਲੈ ਕੇ ਜਾ ਸਕਦੇ ਆ ਤੇ ਚੰਗੇ ਰੇਟ 'ਤੇ ਉੱਥੇ ਵੇਚ ਸਕਦੇ ਆ।
ਹਾਂਜੀ ਹਾਂਜੀ ਹਾਂਜੀ। ਹੁਣ ਜਿਹੜੇ ਬੰਗਲਾਦੇਸ਼ ਆਪਣਾ ਮਾਲ ਜਾਂਦਾ ਜੀ, ਉਹ ਖਾਨ ਸਾਹਿਬ ਨੇ, ਉਹਨਾਂ ਨਾਲ ਮੇਰੀ ਰੋਜ਼ ਗੱਲ ਹੁੰਦੀ ਹੈ ਜੀ, ਅਤੇ ਉਹਨਾਂ ਨਾਲ ਸਾਡੀ ਕੁਛ ਚੱਲ ਰਹੀ ਹੈ, ਸ਼ਾਇਦ ਉਹ ਸਿਰੇ ਚੜ੍ਹ ਜੇ।
ਠੀਕ ਹੈ ਕਿਸਾਨ ਭਰਾਵੋ, ਮੈਂ ਨਹੀਂ ਕੁਛ ਕਹੂੰਗਾ ਕਿ ਇਸ ਵੀਡੀਓ ਰਾਹੀਂ ਤੁਹਾਨੂੰ ਮੁਕੰਮਲ ਜਾਣਕਾਰੀ ਮਿਲ ਗਈ ਹੋਊਗੀ, ਪਰ ਤੁਹਾਡੇ ਮਨ ਦੀ ਧਰਤੀ ਦੇ ਉੱਤੇ ਕੋਈ ਪਰਛਾਵਾਂ ਬਣ ਗਿਆ ਹੋਊਗਾ। ਬਾਈ ਜੀ ਨੂੰ ਮਿਲ ਵੀ ਸਕਦੇ ਹੋ, ਹਨੂੰਮਾਨਗੜ੍ਹ, pilibanga, ਲੌਂਗਵਾਲਾ ਪਿੰਡ, ਤੇ ਬਾਗ ਵੀ ਦੇਖ ਸਕਦੇ ਹੋ। ਇਹ ਬਾਗ ਸੋਹ ਸਜਾਵਟ ਵਾਸਤੇ ਨਹੀਂ, ਇਹ ਕੱਲਾ ਕੱਲਾ ਬੂਟਾ ਕਮਾਊ ਪੁੱਤ ਇਹਨਾਂ ਦਾ, ਇਹਨਾਂ ਨੇ ਪੁੱਤਾਂ ਵਾਂਗੂ ਪਾਲਿਆ ਹੈਗਾ। ਤੇ ਇਹ ਜਿਹੜੀ ਫਸਲ ਆਉਂਦੀ ਹੈਗੀ ਇਹ ਵੀ ਕਿਸੇ ਸੋਨੇ ਤੋਂ ਘੱਟ ਨਹੀਂ ਹੁੰਦੀ ਹੈਗੀ। ਤੇ ਆਪਦੀ ਫਸਲ ਨੂੰ ਕੁਆਲਿਟੀ ਨਾਲ ਪੈਦਾ ਕਰਕੇ ਐਟੀਟਿਊਡ ਦੇ ਨਾਲ ਆਪਾਂ ਵੇਚ ਸਕਦੇ ਹੈਗੇ ਆ। ਇਹ ਚੀਜ਼ ਬਾਈ ਵਰਗਿਆਂ ਨੇ ਪ੍ਰੂਫ ਕਰਕੇ ਦਿਖਾਈ ਹੈਗੀ ਹੈ ਕਿ ਕੋਈ ਇਹਨਾਂ ਦੀ ਫਸਲ ਦਾ ਮੁੱਲ ਅੱਸੀ ਰੁਪਏ ਲਾਉਂਦਾ ਤਾਂ ਇਹ ਉਸ ਨੂੰ ਸੱਤਰ 'ਚ ਨਹੀਂ ਵੇਚਦੇ ਹੈਗੇ, ਪਚਾਸੀ 'ਚ ਵੇਚਦੇ ਹੈਗੇ ਆ, ਕਿਉਂਕਿ ਇਸ ਚੀਜ਼ ਦੀ ਕੁਆਲਿਟੀ ਹੋਰ ਕਿਤੇ ਨਹੀਂ ਮਿਲਦੀ ਹੈਗੀ। ਤੇ ਤੁਸੀਂ ਬੜਾ ਲੰਬਾ ਸਮਾਂ ਖਰਚਿਆ ਇਸ ਵੀਡੀਓ ਨੂੰ ਦੇਖਣ ਲਈ, ਤੁਸੀਂ ਵੀ ਬੜਾ ਲੰਬਾ ਸਮਾਂ ਕੱਢਿਆ ਜੀ ਸਾਡੇ ਵਾਸਤੇ।
ਬੜਾ ਬੜਾ thank you ਤੁਹਾਡਾ ਬਾਈ ਜੀ, ਬੜਾ ਤੁਸੀਂ, ਤੁਹਾਡੇ ਤੋਂ ਗਿਆਨ ਮਿਲਿਆ, ਤੁਹਾਡੇ ਤੋਂ ਬੜੀ ਸਾਨੂੰ ਸੇਧ ਮਿਲੀ।
ਤੇ
ਤੁਸੀਂ ਬਹੁਤ ਸਾਨੂੰ ਇੱਕ ਬਹੁਤ ਵਧੀਆ ਇਨਸਾਨ ਹੋ ਤੁਸੀਂ, ਬੜਾ ਚੰਗਾ ਸਾਨੂੰ ਤੁਸੀਂ।
ਠੀਕ ਜੀ,
ਇੱਕ ਖਾਸ ਗੱਲ ਮੈਂ ਕਹਿਣੀ ਚਾਹਾਂਗਾ ਜੀ, ਇਹਦਾ ਜਿਹੜਾ ਪੱਕਣ ਦਾ ਸਮਾਂ ਹੈ ਨਾ ਜੀ, ਜਿਹੜਾ ਉਹ ਜਿਹੜੇ ਵੀ ਕੋਈ ਭੈਣ ਭਰਾ ਵੇਖ ਰਹੇ, ਇਹ ਪੰਜ ਕੁ ਅਗਸਤ ਤੋਂ ਵੀਹ ਕੁ ਅਗਸਤ ਤੱਕ ਲਗਭਗ ਚੱਲਦਾ, ਵੀ ਦੋ ਚਾਰ ਦਿਨ ਅੱਗੇ ਪਿੱਛੇ ਹੋ ਜਾਂਦਾ।
ਹਾਂਜੀ, ਓਕੇ,
ਇਹ ਖਾਸ ਗੱਲ ਹੈ ਸਾਰੀ ਵੀ ਇਹ ਪੱਕਣ ਦਾ ਜਾਂ ਖਾਣ ਦਾ ਟਾਈਮ ਕਦੋਂ ਹੈ। ਅਤੇ ਆਪਣੇ ਇੱਥੇ ਜਿਹੜਾ ਪੱਕਣ ਦਾ ਜਿਹੜਾ ਆਪਾਂ ਖਾ ਰਹੇ ਹਾਂ ਹੁਣ, ਇਹ ਕਰੀਬ ਪੰਜ ਚਾਰ ਅਗਸਤ ਤੋਂ ਵੀਹ ਅਗਸਤ ਤੱਕ ਇਹ ਫਰੂਟ ਚੱਲਦਾ, ਖਾਣ ਵਾਲਾ ਹੁੰਦਾ ਜੀ।
ਠੀਕ ਹੈ, ਹਾਂ ਠੀਕ ਹੈ, ਓਕੇ।
ਜੇ ਮੰਨਿਆ ਕੋਈ ਆਵੇ ਖਾਣਾ ਚਾਹਵੇ,
ਮਤਲਬ ਇਹਨੂੰ ਪੰਦਰਾਂ ਦਿਨਾਂ ਦੇ ਵਿੱਚ ਖੇਤ ਖਾਲੀ ਕਰਨਾ ਪੈਂਦਾ।
ਕਰਨਾ ਪੈਂਦਾ ਜੀ, ਆਪਾਂ ਰੱਖ ਨਹੀਂ ਸਕਦੇ।
ਜਿਵੇਂ ਕਣਕ ਭਾਵੇਂ ਬਾਰਾਂ ਮਹੀਨੇ 'ਚ ਬੀਜ ਗਏ ਤੇ ਭਾਵੇਂ ਦਸਵੇਂ 'ਚ ਬੀਜ ਗਏ, ਵੱਢਣੀ ਅਪ੍ਰੈਲ 'ਚ ਪਊ।
ਹਾਂਜੀ ਹਾਂਜੀ ਹਾਂਜੀ, ਉਹ ਹਿਸਾਬ ਹੈ ਜੀ
ਇਹਦਾ ਉਹ ਹਿਸਾਬ ਹੀ ਹੈ ਵੀ ਇਹ ਵੀਹ ਦਿਨਾਂ ਦਾ ਇਹਦਾ ਸੀਜ਼ਨ ਆ ਖਾਣ ਦਾ, ਉਦੋਂ ਇਹ ਨਿਬੇੜਨਾ ਨਿਬੇੜਨਾ ਪੈਂਦਾ
ਬਸ। ਹਾਂਜੀ ਹਾਂਜੀ ਹਾਂਜੀ, ਬਸ ਇਹ ਜੋ ਵੀ ਆਉਣ ਸਾਰਿਆਂ ਦਾ welcome, ਜੀ ਆਇਆਂ ਨੂੰ ਜੀ।
ਜੀ।
ਅਤੇ ਇਹ ਟਾਈਮ ਹੈ ਇਹਦਾ ਅਸਲ 'ਚ ਖਾਣ ਦਾ।
ਠੀਕ ਹੈ ਜੀ, ਤੁਸੀਂ ਸਮਾਂ ਕੱਢਿਆ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਬਾਈ ਤੁਹਾਡਾ ਵੀ, ਸ਼ੁਕਰੀਆ ਜੀ।
Thank you ਦਰਸ਼ਕੋ, ਬਹੁਤ ਬਹੁਤ ਧੰਨਵਾਦ, thank.